ਵਧੀਆ ਸੀ, ਸਮਾਂ ਨਿਕਲੀ ਜਾਂਦਾ ਸੀਗਾ। ਵੀ ਆਹੀ ਦੁੱਖ ਹੁੰਦਾ ਸੀ, ਜਿਵੇਂ ਹੁਣ ਮੈਨੂੰ ਮੈਨੂੰ ਸੋਚਣਾ ਪੈਂਦਾ ਸੀ, ਹਾਏ ਵੀ ਆਪਾਂ ਉੱਥੇ ਜਾਣਾ, ਆਪਾਂ ਖਰਚਾ ਕਿਵੇਂ ਕਰਾਂਗੇ, ਕਿੱਦਾਂ ਕੱਢਾਂਗੇ, ਪੈਸੇ ਕਿੱਥੋਂ ਕੱਢਾਂਗੇ। ਹੁਣ ਕਮ ਸੇ ਕਮ ਇਹ ਚੀਜ਼ਾਂ ਨਹੀਂ ਸੋਚਣੀਆਂ ਪੈਂਦੀਆਂ। ਤੁਸੀਂ ਯਕੀਨ ਨਹੀਂ ਮੰਨੋਗੇ, ਜਦੋਂ ਸਾਡੇ ਕੋਈ ਨਾ ਮਤਲਬ ਘਰ ਫੈਮਿਲੀ 'ਚ ਕੋਈ, ਮਤਲਬ ਜਿਵੇਂ ਮੇਰੇ ਪੇਕੇ ਪਰਿਵਾਰ 'ਚ ਕੋਈ ਵੀ ਬਹੁਤ ਹੋਈਆਂ, ਮੇਰੇ ਜਿਵੇਂ ਨਾਨੀ, ਮੇਰੇ ਤਾਇਆ ਜੀ ਇੱਕ ਹੈ ਨਾ, ਵੀ ਜਿਵੇਂ ਡੈਥ ਹੋਈ ਉਹਨਾਂ ਦੀ, ਤੁਸੀਂ ਇਹ ਦੇਖੋ ਡੈਥ 'ਤੇ ਜਾਣ ਲਈ ਵੀ ਮੈਨੂੰ ਟੈਨਸ਼ਨ ਹੋ ਜਾਂਦੀ ਸੀ, ਵੀ ਦੁੱਖ ਤਾਂ ਹੁੰਦਾ ਹੀ ਸੀ। ਮੈਨੂੰ ਐਂ ਹੋ ਜਾਂਦਾ ਸੀ, ਹਾਏ ਮੈਂ ਜਾਊਂਗੀ, ਮੇਰੇ ਕੋਲ ਕਿਰਾਇਆ ਵੀ ਹੈ ਨਹੀਂ। ਦੁਕਾਨ 'ਚ ਇਹ ਜਿਵੇਂ ਪੈਂਚਰ ਵਾਲਾ ਆਉਂਦਾ, ਮੋਟਰਸਾਈਕਲ ਵਾਲਾ ਪੈਂਚਰ, ਹਾਂ, ਕਿਤੇ ਡੇਢ ਸੌ, ਕਿਤੇ ਕਿਤੇ ਪੰਜਾਹ ਹੀ ਪਾਉਂਦੇ ਸੀ।
ਦੋ ਢਾਈ ਸੌ ਰੁਪਈਆ ਮੰਨ ਲਾ ਵੀ ਦੁਕਾਨ ਤੇ ਵੀ ਬਣਦਾ ਸੀ।
ਉਦੋਂ ਆਪਣੀ ਸਬਜ਼ੀ ਉਨੇ ਕੁ ਦੀ ਆ ਜਾਂਦੀ।
ਹੋਰ ਸਹੀ ਗੱਲ।
ਹਾਂ, ਜਦੋਂ ਕੁਛ ਵੀ ਨਹੀਂ ਸੀ ਹੁੰਦਾ ਨਾ, ਜਦੋਂ ਕੋਈ ਕੰਮ ਨਹੀਂ ਹੁੰਦਾ, ਇਹਨਾਂ ਨੇ ਸਵੇਰ ਤੋਂ ਕਹਿਣਾ, ਹਾਏ ਅੱਜ ਕੋਈ ਗਾਹਕ ਨਹੀਂ ਆਇਆ, ਬਾਬਾ ਦੁੱਧ ਜੋਗੇ ਤਾਂ ਭੇਜ ਦੇ। ਮੈਂ ਇੱਕ ਵਾਰੀ ਸਰਹੰਦ ਤੋਂ ਵਾਪਸ ਆ ਰਹੀ ਸੀ, ਬੱਸ 'ਚ ਨਾ ਮੁੰਡੇ ਬੈਠੇ ਸੀਗੇ, ਮਤਲਬ ਮੁੰਡੇ ਵੀ ਜਿਵੇਂ ਕਹਿ ਲਓ ਨੌਵੀਂ ਦਸਵੀਂ 'ਚ ਪੜ੍ਹਦੇ ਸੀ ਉਹ, ਮੈਨੂੰ ਲੱਗਦਾ ਜਿੱਥੋਂ ਤੱਕ ਮੈਨੂੰ ਆਈਡੀਆ।
ਹੂੰ।
ਪੱਗਾਂ ਬੰਨੀਆਂ ਉਹਨਾਂ ਨੇ, ਮੇਰੀ ਪਿਛਲੀ ਸੀਟ 'ਤੇ ਬੈਠੇ, ਉਹਨਾਂ ਨੇ ਮੇਰਾ ਕਾਫੀ ਮਜ਼ਾਕ ਉਡਾਇਆ ਅਤੇ ਮੈਂ ਇਸ ਚੀਜ਼ ਨੂੰ ਬੜਾ ਫੀਲ ਕੀਤਾ।
ਅੱਛਾ।
ਮਤਲਬ ਮੈਂ ਮੈਂ ਗੱਲ ਇਹਨਾਂ ਨੂੰ ਵੀ ਨਹੀਂ ਹਜੇ ਦੱਸੀ, ਅੱਜ ਇਹਨਾਂ ਨੂੰ ਦੱਸ ਰਹੀ ਹਾਂ ਵੀ ਮੇਰੀ ਮੰਮੀ ਬੈਠੇ ਸੀ ਨਾਲ, ਮੇਰੀ ਮੰਮੀ ਨੂੰ ਬੁਰਾ ਲੱਗ ਰਿਹਾ ਸੀ, ਮੇਰੀ ਮੰਮੀ ਬੋਲਣ ਲੱਗੇ ਸੀ, ਮੈਂ ਮੰਮੀ ਦਾ ਹੱਥ ਫੜ ਲਿਆ ਵੀ ਬੋਲਿਓ ਨਾ ਕੁਛ, ਵੀ ਚੱਲ ਬੱਚੇ ਆ ਮੇਰੇ, ਮੇਰੇ ਉਹਨਾਂ ਜਿੱਡਾ ਮੇਰਾ ਮੁੰਡਾ ਹੈ ਨਾ। ਪਰ ਉਹਨਾਂ ਨੇ ਮੇਰਾ ਕਾਫੀ ਮਜ਼ਾਕ ਉਡਾਇਆ, ਮਤਲਬ ਬਹੁਤ ਜਿਵੇਂ ਕਹਿ ਲਓ ਬੈਡ ਬਿਹੇਵ ਕਰਿਆ ਮੇਰੇ ਨਾਲ।
ਅੱਛਾ।
ਹਾਂ, ਕੋਈ ਕੰਮ ਕਰ ਰਿਹਾ, ਕੋਈ ਮੈਂ ਗਲਤ ਨਹੀਂ ਪ੍ਰਮੋਟ ਕਰ ਰਹੀ। ਹਾਂ, ਮੇਰਾ ਡਾਇਲੋਗ ਹੈਗਾ guys veere, ਉਹਨਾਂ ਨੇ ਇਹ ਚੀਜ਼ ਨੂੰ ਲੈ ਕੇ ਬਹੁਤ ਮੇਰਾ ਮਜ਼ਾਕ ਉਡਾਇਆ। ਜਾਂ ਤਾਂ ਉਹ ਮੈਨੂੰ ਬੁਲਾਉਂਦੇ ਵੀ ਭੈਣੇ ਸਤਿ ਸ੍ਰੀ ਅਕਾਲ, ਆਂਟੀ ਸਤਿ ਸ੍ਰੀ ਅਕਾਲ, ਜਾਂ ਉਹ ਮੈਨੂੰ ਕਹਿੰਦੇ ਆਂਟੀ ਅਸੀਂ ਤੁਹਾਡੀ ਵੀਡੀਓ ਦੇਖਦੇ ਹੈਗੇ।
ਅੱਛਾ। ਹੂੰ ਹੂੰ।
ਉਹਨਾਂ ਨੇ ਮੇਰਾ ਬਹੁਤ ਜ਼ਿਆਦਾ ਬੈਡਲੀ ਮਜ਼ਾਕ ਉਡਾਇਆ, ਪਿੱਛੇ ਬੈਠੇ ਸੀ ਬੱਸ 'ਚ।
ਦੇਖ ਲਓ ਨਾ।
ਹਾਂ, ਇਹ ਚੀਜ਼ ਮੈਨੂੰ ਬਹੁਤ ਮਤਲਬ ਫੀਲ ਹੋਈ। ਬਹੁਤ ਸਕੂਨ ਬਹੁਤ ਆ, ਮੇਰੇ ਬੱਚੇ ਐਵੇਂ ਕਹਾਂ ਬਹੁਤ ਲਾਇਕ ਨੇ ਪਰਮਾਤਮਾ। ਚਲੋ ਹੁਣ ਤਾਂ ਵਧੀਆ ਨੇ, ਅਗਾਂਹ ਸਮੇਂ ਦਾ ਆਪਾਂ ਨੂੰ ਆਪਾਂ ਕੁਛ ਕਹਿ ਨਹੀਂ ਸਕਦੇ ਹੈ ਨਾ, ਪਰ ਨਹੀਂ, ਮੈਨੂੰ ਜਿੱਥੋਂ ਤੱਕ ਵਿਸ਼ਵਾਸ ਆ ਵੀ ਮੇਰੇ ਬੱਚੇ ਵਧੀਆ ਨੇ ਅਤੇ ਰਿਸਪੈਕਟ ਕਰਦੇ ਆ ਸਾਡੀ, ਠੀਕ ਹੈ ਨਾ। ਬ ਬਹੁਤ ਇਹ ਵੱਡੀ ਗੱਲ ਇਹ ਆ ਵੀ ਮੇਰੀ ਪਰਵਾਹ ਅੱਜ ਕੱਲ੍ਹ ਨਾ ਮੈਂ ਬੱਚੇ ਵੇਖੇ ਆ, ਜੇ ਮਾਂ ਪਿਓ ਵੀ ਹੈਗੇ ਇੱਦਾਂ ਦੇ ਮੇਰੇ ਸਾਹਮਣੇ ਦੇਖੇ ਆ ਮੈਂ ਬੱਚੇ ਮੇਰੇ ਅੱਖਾਂ ਸਾਹਮਣੇ ਵੀ ਮਾਂ ਪਿਓ ਜੇ ਕੁਛ ਕਹਿ ਦਿੰਦਾ ਅੱਗੋਂ ਬੋਲਦੇ ਆ ਅਤੇ ਅੱਗੋਂ ਗ ਮੇਰਾ ਵੱਡਾ ਬੇਟਾ ਵੀ, ਉਹਨੂੰ ਜੇ ਮੈਂ ਕੁਛ ਕਹਿ ਦਾਂ ਉਹਨੇ ਚੁੱਪ ਕਰਕੇ ਖੜ੍ਹਾ ਸੁਣੀ ਜਾਣਾ, ਉਹਨੇ ਮੈਨੂੰ ਜਵਾਬ ਨਹੀਂ ਦੇਣਾ ਵੀ ਤੁਸੀਂ ਮੈਨੂੰ ਆਹ ਗੱਲ ਕਿਵੇਂ ਕਹੀ।
ਹੂੰ। ਹੂੰ। ਹੂੰ।
ਨਾਲੇ ਮੈਂ ਜਦ ਕਿ ਉਹਨੂੰ ਕੋਲੇ ਨਹੀਂ ਰਹਿੰਦੀ, ਮੈਂ ਜਾਣਾ ਕਿਤੇ ਹੀ ਹੁੰਦਾ, ਪਰਵਰਿਸ਼ ਤਾਂ ਮੇਰੇ ਮੰਮੀ ਡੈਡੀ ਕਰ ਰਹੇ ਆ, ਪਰ ਮੈਂ ਉਹਨੂੰ ਜਾ ਕੇ ਘੂਰਦਾ ਨਾ, ਉਹਨੇ ਅੱਗੋਂ ਬੋਲਣਾ ਨਹੀਂ।
ਡਰ।
ਉਹ ਯਕੀਨ ਜਿਹਾ ਨਹੀਂ ਹੋਇਆ ਕਿ ਸਾਡੇ ਐਲ ਸੀ ਡੀ ਲੱਗੀ, ਏ ਸੀ ਲੱਗਾ ਆ।
ਅੱਛਾ, ਪਹਿਲਾਂ ਕਿਵੇਂ ਰਹਿੰਦੇ ਸੀਗੇ ਤੁਸੀਂ?
ਹਾਂ, ਪਹਿਲਾਂ ਹੀ ਵਧੀਆ ਸੀ।
ਵਧੀਆ ਸੀ ਪਹਿਲਾਂ। ਹੂੰ।
ਪਹਿਲਾਂ ਕੂਲਰ ਲੱਗਾ ਹੁੰਦਾ ਸੀ, ਹਵਾ ਦਿੰਦਾ ਸੀ ਠੰਡੀ।
ਹੂੰ ਹੂੰ ਮਟਰ।
guys veere ਚੌਲ ਖਾ ਲਓ ਮਟਰਾਂ ਵਾਲੇ, ਨਾਲ ਕੜੀ, ਕੜੀ ਚੌਲ।
ਸਤਿ ਸ਼੍ਰੀ ਅਕਾਲ ਜੀ, Punjab news ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ ਖੁਸ਼ਬੂ ਸ਼ਰਮਾ ਸਵਾਗਤ ਕਰਦੀ ਤੁਹਾਡਾ, ਉਮੀਦ ਕਰਦੀ ਤੁਸੀਂ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਨੂੰ guys veere meenu ਦੀਦੀ ਵਾਲੇ ਪਰਿਵਾਰ ਨਾਲ ਮਿਲਾਉਣ ਲਈ ਆਈ ਹਾਂ। ਤੇ ਦੀਦੀ ਤੁਸੀਂ, ਮੈਂ ਕਹਿੰਦੀ ਹਾਂ ਸ਼ੁਰੂਆਤ ਕਰੋ, ਜ਼ਿਆਦਾ ਮੈਨੂੰ ਕਹਿਣ ਦੀ ਕੁਝ ਜ਼ਰੂਰਤ ਨਹੀਂ ਹੈ, ਤੁਸੀਂ ਮੇਰਾ ਕੰਮ ਬੜਾ ਸੌਖਾ ਕਰਤਾ, ਮੈਨੂੰ ਜ਼ਿਆਦਾ ਇੰਟਰੋ ਨਹੀਂ ਦੇਣੀ ਪੈ ਰਹੀ ਹੁਣ। ਪਰ ਤੁਸੀਂ ਆਪਣੀ ਜਿੱਦਾਂ ਬੋਲਦੇ ਹੋ, ਜਿੰਨਾ ਜਦੋਂ ਆਡੀਅੰਸ ਨੂੰ ਹੈ ਨਾ ਉਹ ਕਰਦੇ ਹੋ ਕਿ ਤੁਹਾਨੂੰ ਸੁਣਦੇ ਹੀ ਰਹਿਣ, ਸੁਣਦੇ ਹੀ ਰਹਿਣ, ਉਹ ਜ਼ਰੂਰ ਬੋਲੋ ਤੁਸੀਂ।
ਸਤਿ ਸ਼੍ਰੀ ਅਕਾਲ guys veere ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਭੈਣ ਦੇ ਚੈਨਲ ਤੇ। ਠੀਕ ਆ, ਭੈਣ ਹੁਣੀ ਆਏ ਆ ਇੰਟਰਵਿਊ ਲੈਣ ਤੇ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਸੁਭਾਅ ਇਹਨਾਂ ਦਾ। ਠੀਕ ਆ, ਇਹਨਾਂ ਨੂੰ ਵੀ ਐ ਓਪਰਾ ਜਿਹਾ ਨਹੀਂ ਲੱਗਿਆ, ਸਾਨੂੰ ਵੀ ਨਹੀਂ ਇਹਨਾਂ ਨਾਲ ਓਪਰਾ ਜਿਹਾ ਫੀਲ ਨਹੀਂ ਹੋਇਆ ਹੈਗਾ। ਮੈਨੂੰ ਪਹਿਲਾਂ ਜਦੋਂ ਇਹਨਾਂ ਨੇ ਆਉਣਾ ਸੀ ਮੈਨੂੰ ਅਜੀਬ ਜਿਹਾ ਲੱਗਦਾ, ਘਬਰਾਹਟ ਜਿਹੀ ਸੀ, ਹਾਏ ਪਤਾ ਨਹੀਂ ਕਿਵੇਂ ਦਾ ਸਵਾਲ ਪੁੱਛਣਗੇ, ਕਿਵੇਂ ਆਉਣਗੇ ਹਨਾ ਇੱਦਾਂ ਤੇ, ਪਰ ਨਹੀਂ, ਬਹੁਤ ਵਧੀਆ ਨੇ, ਬਹੁਤ ਵਧੀਆ ਪਰਸਨ ਨੇ।
ਦੀਦੀ ਮੈਂ ਤਾਰੀਫ ਕਰਨ ਨੂੰ ਨਹੀਂ ਕਿਹਾ ਸੀ, ਮੈਂ ਮੇਰੇ ਤੋਂ ਤਾਰੀਫ ਸੁਣ ਕੇ ਮੈਨੂੰ ਕੁਛ ਰਿਪਲਾਈ ਨਹੀਂ ਕਰਨਾ ਆਉਂਦਾ ਹੁੰਦਾ, ਪਰ ਤੁਸੀਂ ਉਹ ਉਹ
ਨਹੀਂ, ਬਣਦੀ ਆ ਤਾਰੀਫ, ਬਣਦੀ ਆ ਬਈ, ਜਿਹੜੇ ਬੰਦੇ ਤਾਰੀਫ ਕਰਨੀ ਬਣਦੀ, ਜਿੰਨਾ ਤੇ ਲੱਗਦੀ ਆ ਹਨਾ ਵੀ ਕਰਨੀ ਚਾਹੀਦੀ ਆ। ਮੇਰਾ ਜੀਅ ਕੀਤਾ ਮੈਂ ਕਰਤੀ ਤਾਰੀਫ, ਤੁਸੀਂ ਕਿਹੜਾ ਮੈਨੂੰ ਕਿਹਾ ਕਰਨ ਨੂੰ।
ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ।
ਨਹੀਂ।
ਤੇ ਅ, ਪ੍ਰਗਟ ਨਾਲ ਵੀ ਮਿਲਵਾਉਂਦੇ ਹਾਂ ਤੁਹਾਨੂੰ, ਪ੍ਰਗਟ ਨਾਲ ਵੀ ਅੱਜ ਆਪਾਂ ਗੱਲਾਂ ਕਰਾਂਗੇ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਪ੍ਰਗਟ, ਕਿਵੇਂ ਹੋ?
ਸਤਿ ਸ਼੍ਰੀ ਅਕਾਲ।
ਠੀਕ ਹੋ ਤੁਸੀਂ?
ਹਾਂਜੀ।
ਅੱਛਾ ਮੈਨੂੰ ਇਹ ਦੱਸੋ, ਖਾ ਭੁੱਖ ਲੱਗੀ ਹੋਈ, ਖਾਧਾ ਨਹੀਂ ਮੁੰਡੇ ਨੇ ਕੁਛ ਹੈ ਨਾ, ਕੁਛ ਨਹੀਂ ਖਾਧਾ, ਔਰ ਬੜੀ ਸੋਹਣੀ ਚੀਜ਼ ਅ, ਸਮੋਸਾ ਖਾਣਾ ਸੀ, ਪੰਦਰਾਂ ਰੁਪਏ ਦਾ ਸੀਗਾ ਕੱਲ੍ਹ ਤੱਕ, ਅੱਜ ਵੀਹ ਰੁਪਏ ਦਾ ਹੋ ਗਿਆ, ਸਮੋਸਾ ਹੀ ਨਹੀਂ ਖਾਧਾ।
ਨਹੀਂ, ਕੱਲ ਨਹੀਂ, ਚੌਥੇ ਸੀਗਾ।
ਅੱਛਾ।
ਅੱਜ ਵੀਹ ਰੁਪਏ ਦਾ ਹੋ ਗਿਆ, ਪੈਸੇ ਮੋੜ ਲਿਆਇਆ ਕਹਿੰਦਾ ਮੰਮੀ। ਮੈਂ ਕਿਹਾ ਤੂੰ ਖਾ ਲੈਂਦਾ, ਜੇ ਵੀਹ ਰੁਪਏ ਦਾ ਸੀ ਫਿਰ ਕੀ ਸੀ, ਪੈਸੇ ਵਾਪਸ ਲੈ ਆਇਆ ਕਿ ਵੀਹਾਂ ਦਾ ਸਮੋਸਾ ਸੀ।
ਹੂੰ
ਹੂੰ, ਅਰੇ
ਅੱਛਾ, ਪੰਜ ਰੁਪਏ ਵਧਾਤੇ ਉਹਨੇ ਚਾਰਾਂ ਦਿਨਾਂ 'ਚ, ਇੰਨੀ ਮਹਿੰਗਾਈ ਹੋ ਗਈ ਹੈਂ?
ਹੂੰ ਹੂੰ ਉਦਣ ਇੱਕ ਦਿਨ ਮੈਂ ਪੁੱਛਿਆ ਵੀ ਕਿੰਨੇ ਆ, ਕਹਿੰਦਾ ਪੰਦਰਾਂ ਦਾ ਨਾ, ਤੇ ਮੈਂ ਕਿਹਾ ਵੀ ਲਾ ਦੇ ਜਾ ਹਨਾ, ਤੇ ਬਾਅਦ ਚੋਂ ਮੈਂ ਮੈਂ ਧਿਆਨ ਨਹੀਂ ਦਿੱਤਾ, ਮੈਂ ਕਿਹਾ ਫਿਰ ਪੰਜ ਰੁਪਏ ਕਿੱਧਰ ਗਏ ਨਾ, ਮੈਂ ਵੀਹ ਰੁਪਏ ਫੜਾਤੇ।
ਹੂੰ ਹੂੰ
ਮੈਂ ਸੋਚਿਆ ਨਹੀਂ ਕਿ ਪੰਜ ਰੁਪਏ ਕਿੱਧਰ ਗਏ ਜਿਹੜੇ ਅਮ, ਸਮੋਸੇ ਸੀਗੇ, ਪੰਦਰਾਂ ਸਮੋਸੇ ਤੇ ਪੰਜ ਰੁਪਏ ਪਤਾ ਨਹੀਂ ਕਿੱਧਰ ਲੈ ਗਿਆ।
ਹੂੰ ਇੰਨਾ ਕੀ ਸਮੋਸਾ ਸੀਗਾ ਕਿ ਉਹਦਾ ਸਾਈਜ਼ ਵੀ ਵਧਾਤਾ ਵਾ?
ਹੂੰ
ਸਾਈਜ਼ ਤਾਂ ਛੋਟਾ ਹੀ ਸੀ।
ਹੂੰ।
ਹਾਏ ਹਾਏ, ਕੀ ਹੈ ਯਾਰ।
ਢਿੱਡ ਭਰ ਗਿਆ ਸੀ।
ਹੂੰ ਖਾਧਾ ਹੀ ਨਹੀਂ।
ਆਹ ਕੀ ਵੱਜਿਆ ਇੱਥੇ?
ਅੱਜ ਤਾਂ ਖਾਦੇ ਨੌ ਵਜੇ ਇਹਦਾ।
ਅੱਛਾ।
ਅੱਛਾ ਪ੍ਰਗਟ, ਕੀ ਕਰਦੇ ਹੋ ਤੁਸੀਂ, ਕਿੰਨਵੀਂ ਚ ਪੜ੍ਹਦੇ ਹੋ?
ਪੰਜਵੀਂ ਚ।
ਪੰਜਵੀਂ ਚ ਪੜ੍ਹਦੇ ਹੋ, ਪੜ੍ਹਨ ਚ ਕਿਵੇਂ ਹੋ?
ਵਧੀਆ।
ਆਪਣੇ ਮੂੰਹੋਂ ਵੀ ਆ ਮਿੱਠੂ ਬਣ ਰਿਹਾ।
ਕਬੱਡੀ ਖੇਡਦਾ ਅੱਜ ਕੱਲ੍ਹ, ਇਹ ਕਬੱਡੀ ਦਾ ਖਿਡਾਰੀ ਬਣਿਆ ਹੋਇਆ।
ਓ ਵਾਓ, ਕਿਆ ਬਾਤ ਹੈ, ਕਿਆ ਬਾਤ ਹੈ।
ਜਾਫਰੀ ਹੈ ਇਹ, ਜਾਫਰੀ।
ਜਾਫਰੀ ਰੇਡੂ।
ਫਰੀਦਕੋਟ ਅ, ਕੀ ਪੈਂਦਾ ਦੀਦੀ ਤੁਹਾਡਾ ਇਹ ਹੈ ਨਾ, ਤੇ ਉਹਦਾ ਨਾਮ ਰੋਸ਼ਨ ਕਰਨਾ ਨਾ ਮੁੰਡੇ ਨੇ।
ਰੇਡਰ। ਫਰੀਦਕੋਟ ਭਾਗਥਲਾ। ਹਾਂ।
ਹਾਂਜੀ।
ਹਾਂ, ਭਾਗ ਥਾਲੇ ਪਿੰਡ ਦਾ।
ਠੀਕ ਹੈ ਜੀ। ਤੇ ਪ੍ਰਗਟ ਦੀ ਪਹਿਲੀ ਇੰਟਰਵਿਊ ਕਹਿ ਸਕਦੀ ਹਾਂ ਮੈਂ, ਤੇ ਇਹ ਜਦੋਂ ਫਿਰ ਵਧੀਆ ਖਿਡਾਰੀ ਬਣੇਗਾ ਫਿਰ ਤਾਂ ਸਾਨੂੰ ਯਾਦ ਰਹੇਗਾ ਕਿ ਅਸੀਂ ਇਹ ਮੁੰਡੇ ਦੀ ਇੰਟਰਵਿਊ ਕੀਤੀ ਸੀਗੀ।
ਹਾਂ, ਇਹਦੀ ਪਹਿਲੀ ਆ। ਹਾਂ
ਕਿਆ ਬਾਤ
ਹਾਂ,
ਜ਼ਰੂਰ, ਸਹੀ ਗੱਲ ਆ।
ਹੈ।
ਜ਼ਰੂਰ, ਸਹੀ ਗੱਲ।
ਸਾਰੇ ਦੁਆਵਾਂ ਦਈਓ, ਬਲੈਸਿੰਗਸ ਦਈਓ।
ਤੁਹਾਡਾ ਮੂੰਹ ਸੁਲੱਖਣਾ ਹੋਵੇ ਭੈਣੇ।
ਨਹੀਂ ਨਹੀਂ,
ਹਾਂ।
ਤੁਹਾਡੀ ਆਵਾਜ਼ ਸੁਲੱਖਣੀ ਹੋਵੇ।
ਕਿਆ ਬਾਤ।
ਹੂੰ।
ਵੀਰੇ, ਕਿੰਨਾ ਕੁ ਪਿਆਰ ਜਾਂ ਫਿਰ ਇੱਕ ਪਰਿਵਾਰ 'ਚ ਤੁਸੀਂ ਸਕੂਨ ਹੈਗਾ ਤੁਹਾਡੀ ਲਾਈਫ 'ਚ?
ਹਾਂ, ਬਹੁਤ ਸਕੂਨ ਬਹੁਤ ਆ। ਮੇਰੇ ਬੱਚੇ ਐਵੇਂ ਕਹਾਂ ਬਹੁਤ ਲਾਇਕ ਨੇ ਪਰਮਾਤਮਾ, ਚਲੋ ਹੁਣ ਤਾਂ ਵਧੀਆ ਨੇ, ਗਾਂਹ ਸਮੇਂ ਦਾ ਆਪਾਂ ਨੂੰ ਆਪਾਂ ਕੁਛ ਕਹਿ ਨਹੀਂ ਸਕਦੇ ਹੈ ਨਾ, ਪਰ ਨਹੀਂ, ਮੈਨੂੰ ਜਿੱਥੋਂ ਤੱਕ ਵਿਸ਼ਵਾਸ ਆ ਵੀ ਮੇਰੇ ਬੱਚੇ ਵਧੀਆ ਨੇ ਅਤੇ ਰਿਸਪੈਕਟ ਕਰਦੇ ਆ ਸਾਡੀ, ਠੀਕ ਹੈ ਨਾ। ਬ ਬਹੁਤ ਇਹ ਵੱਡੀ ਗੱਲ ਇਹ ਆ ਵੀ ਮੇਰੀ ਪਰਵਾਹ ਅੱਜ ਕੱਲ੍ਹ ਨਾ ਮੈਂ ਬੱਚੇ ਵੇਖੇ ਆ, ਜੇ ਮਾਂ ਪਿਓ ਵੀ ਹੈਗੇ ਇੱਦਾਂ ਦੇ ਮੇਰੇ ਸਾਹਮਣੇ ਦੇਖੇ ਆ ਮੈਂ ਬੱਚੇ ਮੇਰੇ ਅੱਖਾਂ ਸਾਹਮਣੇ ਵੀ ਮਾਂ ਪਿਓ ਜੇ ਕੁਛ ਕਹਿ ਦਿੰਦਾ ਅੱਗੋਂ ਬੋਲਦੇ ਆ ਅਤੇ ਅੱਗੋਂ ਗ ਮੇਰਾ ਵੱਡਾ ਬੇਟਾ ਵੀ, ਉਹਨੂੰ ਜੇ ਮੈਂ ਕੁਛ ਕਹਿ ਦਾਂ ਉਹਨੇ ਚੁੱਪ ਕਰਕੇ ਖੜ੍ਹਾ ਸੁਣੀ ਜਾਣਾ, ਉਹਨੇ ਮੈਨੂੰ ਜਵਾਬ ਨਹੀਂ ਦੇਣਾ ਵੀ ਤੁਸੀਂ ਮੈਨੂੰ ਆਹ ਗੱਲ ਕਿਵੇਂ ਕਹੀ।
ਹੂੰ ਹੂੰ ਹੂੰ
ਨਾਲੇ ਮੈਂ ਜਦ ਕਿ ਉਹਨੂੰ ਕੋਲੇ ਨਹੀਂ ਰਹਿੰਦੀ, ਮੈਂ ਜਾਣਾ ਕਿਤੇ ਹੀ ਹੁੰਦਾ, ਪਰਵਰਿਸ਼ ਤਾਂ ਮੇਰੇ ਮੰਮੀ ਡੈਡੀ ਕਰ ਰਹੇ ਆ, ਪਰ ਮੈਂ ਉਹਨੂੰ ਜਾ ਕੇ ਘੂਰਦਾ ਨਾ, ਉਹਨੇ ਅੱਗੋਂ ਬੋਲਣਾ ਨਹੀਂ।
ਡਰ ਜਾਂਦਾ ਹੈ ਕਿਆ।
ਹਾਂ, ਇਹਦੇ ਵੀ ਇਹੀ ਆ, ਇਹਨੂੰ ਜੇ ਕੁਛ ਕਹਿ ਦਈਏ ਇਹਨੇ ਵੀ ਚੁੱਪ ਕਰਕੇ ਬਹਿ ਜਾਣਾ। ਇਹ ਮੇਰੇ ਗੁੱਸੇ ਮੇਰੇ ਤੋਂ ਬਾਹਲਾ ਡਰਦਾ, ਹਲੇ ਆਪਦੇ ਡੈਡੀ ਤੋਂ ਨਹੀਂ, ਮੇਰੇ ਤੋਂ ਜ਼ਿਆਦਾ ਡਰਦਾ।
ਹੂੰ ਹੂੰ
ਹਾਂ, ਪਰ ਇਹ ਰਿਸਪੈਕਟ ਵੀ ਇੱਕ ਤਰ੍ਹਾਂ ਦੀ ਹੁੰਦੀ ਹੈ ਨਾ ਮਾਂ ਪਿਓ ਦੇ ਮੂਹਰੇ ਜਿਹੜਾ ਬੋਲਣਾ ਨਹੀਂ। ਇਹਨੇ ਜਿਵੇਂ ਮੈਂ ਜੇ ਮੈਂ ਕਹਿ ਦਾਂ ਨਾ ਪ੍ਰਗਟ, ਜੇ ਗੁੱਸੇ ਹੋ ਜਾਵੇ ਮੈਂ ਮਰ ਜਾਣਾ, ਮੈਂ ਇਹ ਮੈਨੂੰ ਮਰਨ ਵਾਲੀ ਗੱਲ ਹੀ ਮੂੰਹ ਚੋਂ ਕੱਢਣ ਨਹੀਂ ਦੇਣੀ।
ਹੂੰ ਹੂੰ
ਇੰਨਾ ਕਈ ਅੱਜ ਕੱਲ੍ਹ ਬੱਚੇ ਕਹਿ ਦਿੰਦੇ ਮਰ ਜਾ, ਸਾਨੂੰ ਫਰਕ ਨਹੀਂ ਪੈਂਦਾ। ਮੈਂ ਮੇਰੇ ਅੱਖੀਂ ਦੇਖੇ ਬੱਚੇ ਮੂੰਹੋਂ ਗੱਲਾਂ ਕਹਿੰਦੇ ਆਪਦੇ ਮਾਂ ਪਿਓ ਨੂੰ, ਹੈਗੇ ਆ ਬੱਚੇ ਇੱਦਾਂ ਦੇ, ਪਰ ਨਹੀਂ, ਇਹ ਬਹੁਤ ਮੈਂ ਕਹਿੰਦੀ ਬੱਚੇ ਲਾਇਕ ਹੋਣ ਸਭ ਦੇ, ਚਾਹੇ ਧੀ ਆ ਚਾਹੇ ਪੁੱਤ।
ਹੂੰ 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 ਹੂੰ। ਅੱਛਾ ਪ੍ਰਗਟ, ਮੈਨੂੰ ਇਹ ਦੱਸੋ ਕਿ ਇੰਨੀ ਸਮਝ ਕਿੱਦਾਂ ਆਈ ਤੁਹਾਨੂੰ?
ਹੂੰ।
ਉਹੀ ਬਸ ਪੜ੍ਹ ਲਿਖ ਕੇ।
ਪੜ੍ਹ ਲਿਖ ਕੇ। ਤੇ ਮੈਂ ਸੁਣਿਆ ਕਿ ਤੁਸੀਂ ਤੁਸੀਂ ਇੱਕ ਦਿਨ ਰਾਤ ਨੂੰ ਮੰਮਾ ਨੂੰ ਕਹਿ ਰਹੇ ਸੀ ਕਿ ਮੰਮਾ ਸਾਡੇ ਕੋਲ ਐਲ ਸੀ ਡੀ ਆ ਗਈ, ਸਾਡੇ ਕੋਲ ਏ ਸੀ ਵੀ ਲੱਗ ਗਿਆ ਹੈ, ਮੈਨੂੰ ਤਾਂ ਯਕੀਨ ਨਹੀਂ ਹੋ ਰਿਹਾ।
ਪੜ੍ਹ ਲਿਖ ਪੜ੍ਹ ਲਿਖ ਕੇ ਤੂੰ ਮਾਸਟਰ ਲੱਗ ਗਿਆ।
ਹਾਂਜੀ, ਕਿਹਾ ਸੀ।
ਇੱਦਾਂ ਕਿਉਂ ਲੱਗਾ ਤੁਹਾਨੂੰ?
ਉਹ ਯਕੀਨ ਤਾਂ ਨਹੀਂ ਹੋਇਆ ਕਿ ਸਾਡੇ ਐਲ ਸੀ ਡੀ ਲੱਗੀ, ਏਸੀ ਲੱਗਾ ਆ।
ਅੱਛਾ, ਪਹਿਲਾਂ ਕਿਵੇਂ ਰਹਿੰਦੇ ਸੀਗੇ ਤੁਸੀਂ?
ਹੂੰ। ਪਹਿਲਾਂ ਹੀ ਵਧੀਆ ਸੀ।
ਵਧੀਆ ਸੀ ਪਹਿਲਾਂ। ਹੂੰ।
ਪਹਿਲਾਂ ਕੂਲਰ ਲੱਗਾ ਹੁੰਦਾ ਸੀ, ਹਵਾ ਦਿੰਦਾ ਸੀ ਠੰਡੀ।
ਹੂੰ ਹੂੰ ਹੂੰ
ਦੀਦੀ ਬੋਲਣ ਨੂੰ ਅੱਛਾ ਲੱਗ ਰਿਹਾ, ਵਧੀਆ, ਸ਼ੁਕਰ ਹੈ ਕੁਛ ਬੋਲਦੇ ਆ, ਵਧੀਆ ਬੱਚੇ ਹਨਾ।
ਹਾਂ,
ਹੁਣ ਏਸੀ ਦੀ ਹਵਾ ਉਹ ਵੀ ਵਧੀਆ ਲੱਗਦੀ ਆ।
ਹੁਣ ਏਸੀ ਦੇ ਅੰਦਰ।
ਇਹ ਬੜੀ ਗਰਮੀ ਲੱਗਦੀ, ਸਹੀ ਗੱਲ ਆ, ਸਹੀ ਗੱਲ ਆ।
ਹਾਂ, ਪਰ ਜੋ ਬਾਹਰ ਨਿਕਲਦੇ ਗਰਮੀ ਲੱਗਦੀ ਤਾਂ ਹੀ ਬਾਹਰ ਨਿਕਲਣ ਦਾ ਜੀਅ ਨਹੀਂ ਕਰਦਾ।
ਏਸੀ ਤੋਂ ਬਿਹਤਰ ਕੁਛ ਆਉਣਾ ਚਾਹੀਦਾ ਨਾ ਕਿ ਏਸੀ ਤੋਂ ਬਾਹਰ ਆ ਕੇ ਕੁਛ ਲੱਗੇ ਨਾ ਅਲੱਗ ਤੋਂ। ਪਾਪਾ ਕਹਿੰਦੇ ਕੱਢਦੇ ਆ ਕੁਛ ਇੱਦਾਂ ਦੀ ਚੀਜ਼।
ਹੂੰ
ਲੋਕੀ ਕਹਿੰਦੇ ਗਰਮੀ ਘੱਟ ਜਾਣੀ, ਏਸੀ ਕਰਕੇ ਗਰਮੀ ਵੱਧਦੀ ਆ।
ਹਾਂ,
ਹਾਂ।
ਹੂੰ
ਦਰਖਤ ਲਾਣੇ ਚਾਹੀਦੇ ਆ ਨਾ ਪ੍ਰਗਟ ਵੱਧ ਤੋਂ ਵੱਧ।
ਹੂੰ।
ਹੁਣ ਆਪਾਂ ਇੱਥੇ ਬੈਠੇ ਹਾਂ, ਪਹਿਲਾਂ ਪਹਿਲਾਂ ਬਹੁਤ ਲੱਗ ਰਹੀ ਸੀ ਗਰਮੀ, ਹੁਣ ਥੋੜ੍ਹੀ ਠੀਕ ਹੋ ਰਹੀ ਆ, ਹੁਣ ਫੀਲ
ਹਾਂ।
ਹਾਂ, ਨਹੀਂ ਬੇਸੀਆਂ ਚ ਗਿੱਜੇ ਕਰਕੇ, ਏਸੀ ਦਾ ਕਰਕੇ ਹੈ, ਗਰਮੀ ਤਾਂ ਕੋਈ ਖਾਸ ਨਹੀਂ।
ਅੱਛਾ। ਹਾਂਜੀ ਹਾਂ। ਹੂੰ। ਪਰ ਭਾਜੀ ਮੈਨੂੰ ਲੱਗਦਾ ਜਿੱਥੇ ਤੁਸੀਂ ਰਹਿੰਦੇ ਹੋ ਉੱਥੇ ਏਸੀ ਚਾਹੀਦਾ ਸੀ, ਤੁਸੀਂ ਬੜੀ ਗਰਮੀ 'ਚ ਰਹਿੰਦੇ ਸੀਗੇ, ਧੁੱਪ ਸਿੱਧੀ
ਤੇ ਪਰ
ਹਾਂ, ਬਹੁਤ ਜ਼ਿਆਦੇ।
ਪੈਂਦੀ ਹੈ।
ਹਾਂ, ਨਹੀਂ ਬਹੁਤ ਸਹੀ ਗੱਲ।
ਸਾਡੇ ਕਮਰੇ 'ਚ ਸਿੱਧੀ ਧੁੱਪ ਜਾਂਦੀ ਸੀ। ਮੇਰਾ ਗਰਮੀ 'ਚ ਇੰਨਾ ਜ਼ਿਆਦਾ ਭੈਣੇ ਬੁਰਾ ਹਾਲ ਹੁੰਦਾ ਸੀ, ਮੈਂ ਤੁਸੀਂ ਯਕੀਨ ਨਹੀਂ ਮੰਨਣਾ, ਮੈਂ ਸਾਡੇ ਮੋਟਰ ਵੀ ਹੈ ਨਹੀਂ ਸੀ ਉਸ ਤਰ੍ਹਾਂ, ਨਲਕਾ ਤਾਂ ਚਲੋ ਉਹ ਸੀਗਾ, ਹੁਣ ਵੀ ਹੈਗਾ, ਨਲਕਾ ਹੀ ਹੁੰਦਾ ਸੀ, ਮੋਟਰ ਨਹੀਂ ਸੀ, ਮਤਲਬ ਹੱਥੀਂ ਗੇੜਨਾ ਪੈਂਦਾ ਸੀ ਪਾਣੀ। ਅਤੇ ਮੈਂ ਕੀ ਕਰਨਾ, ਜਦੋਂ ਕੂਲਰ ਕਈ ਵਾਰ ਨਾ ਕੂਲਰ ਦੀ ਵੀ ਹਵਾ ਤੱਤੀ ਲੱਗਦੀ ਸੀ ਹੈ ਨਾ, ਅਤੇ ਪਾਣੀ ਪਾਈ ਜਾਣਾ ਤਾਂ ਵੀ ਤੱਤੀ ਲੱਗਣੀ।
ਹੂੰ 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 ਹੂੰ।
ਮੈਂ ਨਾ ਜਾਣਾ, ਮੈਂ ਦੁਕਾਨ 'ਚ ਮੇਰਾ ਮੰਜਾ ਡਾਹਿਆ ਹੁੰਦਾ ਸੀ, ਮੈਂ ਜਾ ਕੇ ਨਾ ਬਾਲਟੀ ਭਰਨੀ, ਕੱਪੜਿਆਂ ਸਣੇ ਉੱਤੇ ਪਾ ਲੈਣੀ।
ਹਾਂ, ਇਹੀ ਹਾਲ ਜਾਂ ਗਿੱਲੀ ਚੁੰਨੀ ਉੱਤੇ ਲੈ ਕੇ।
ਅਤੇ ਹਾਂ, ਗਿੱਲੀ ਚੁੰਨੀ ਗਿੱਲੀ ਚੁੰਨੀ ਕਰਕੇ ਮੈਂ ਦੁਕਾਨ 'ਚ ਪੱਖਾ ਛੱਡ ਕੇ, ਇਹਨਾਂ ਨੇ ਕਹਿਣਾ ਤੂੰ ਕੂਲਰ ਛੱਡ ਕੇ ਇੱਥੇ ਪਈ, ਮੈਂ ਕਿਹਾ ਮੈਨੂੰ ਇੱਥੇ ਠੀਕ ਲੱਗਦਾ।
ਹੂੰ ਹੂੰ
ਤੇ ਮੈਂ ਗਰਮੀ 'ਚ ਆਈ, ਮੇਰੇ ਪਿੱਤ ਹੋ ਜਾਣੀ ਬੁਰੇ ਹਾਲ। ਹੁਣ ਮੇਰੇ ਪਿੱਤ ਦਾ ਨਾਮ ਨਿਸ਼ਾਨ ਨਹੀਂ ਸੀ।
ਹੂੰ।
ਏਸੀ ਦਾ ਫਾਇਦਾ ਤਾਂ ਹੈਗਾ ਵਾ, ਆਪਾਂ ਚੱਲ ਇਹ ਨਹੀਂ ਕਹਿੰਦੇ ਵੀ ਮ- ਮਾੜਾ ਨਹੀਂ ਹੈਗਾ ਨਾ, ਠੀਕ ਹੈ ਨਾ। ਬਹੁਤ ਮੈਂ ਕਹਿੰਦੀ ਮੈਨੂੰ ਬਚਾ ਤਾ ਏਸੀ ਨੇ। ਨਹੀਂ ਮੇਰੀਆਂ ਮੇਰਾ ਡੇਲੀ ਬੀ ਪੀ ਵੱਧ ਜਾਂਦਾ ਸੀ, ਨਾੜਾਂ ਟੱਪਣ ਲੱਗ ਜਾਂਦੀ।
ਹੂੰ, ਹੂੰ।
ਜਿਹੜਾ ਬੰਦਾ ਪੇਸ਼ੈਂਟ ਆ ਨਾ, ਹਾਂ, ਇਹ ਕਈ ਕਹਿ ਦਿੰਦੇ ਨਾ ਬਿਮਾਰੀ, ਬਿਮਾਰੀ ਨਹੀਂ ਬਈ, ਜਿਹੜਾ ਬੰਦਾ ਮਰੀਜ਼ ਆ, ਹਾਂ ਵੀ ਇੰਨੇ ਵੀ ਸੋਹਲ ਨਾ ਬਣੋ, ਆਪਣੇ ਅੰਗ ਪੈਰਾਂ ਨੂੰ ਚਲਾਈ ਜਾਓ। ਵੀ ਅਗਲਾ ਕਹਿ ਕੋਈ ਕਹਿੰਦਾ ਨਾ ਗੋਡੇ ਖੜ੍ਹ ਜਾਂਦੇ ਆਏ ਹੋਏ, ਐ ਨਹੀਂ ਬਈ ਗੋਡੇ ਹੁਣ ਦੁਨੀਆ ਹੀ ਏਸੀ 'ਚ ਪੈਂਦੀ ਆ।
ਹੂੰ, ਹੂੰ, ਹੂੰ।
ਗੱਲ ਪਤਾ ਕੀ ਹੁੰਦੀ ਆ, ਜਦੋਂ ਹੁਣ ਬੰਦੇ ਦੇ ਆਪਰੇਸ਼ਨ ਹੋਏ ਹੋਣ, ਹੁਣ ਮੇਰੇ ਜਿਵੇਂ ਆਪਰੇਸ਼ਨ ਹੋਏ ਆ, ਮੇਰੇ ਢੂਈ 'ਚ ਟੀਕੇ ਚਾਰ ਲੱਗੇ ਆ ਸੁੰਨ ਕਰਨ ਵਾਲੇ, ਉਹਦੇ ਨਾਲ ਆਪਣਾ ਸਰੀਰ ਸੁੰਨ ਹੋ ਜਾਂਦਾ, ਲੱਤਾਂ ਸੁੰਨ ਹੋ ਜਾਂਦੀਆਂ। ਉਹ ਫਿਰ ਲੱਤਾਂ ਉਹ ਸਾਰੀ ਉਮਰ ਦਾ ਰੋਗ ਕਿਹਨੂੰ ਕਹਿੰਦੇ ਆ? ਇਸੇ ਚੀਜ਼ ਨੂੰ ਕਹਿੰਦੇ ਆ।
ਹੂੰ।
ਉਹ ਆਪਣੇ ਗੋਡੇ ਆਟੋਮੈਟਿਕ ਹੀ ਉੱਦਾਂ ਹੋ ਜਾਂਦੇ, ਆਪਾਂ ਸਮਝ ਲੈਂਦੇ ਏਸੀ ਨੇ ਕਰਤਾ।
ਹੂੰ। ਹੂੰ, ਹੂੰ।
ਨਹੀਂ, ਪਰ ਏਸੀ ਨੇ ਮੇਰੀ ਜਾਨ ਬਚਾਤੀ। ਮੈਂ ਬਹੁਤ ਔਖਾ ਟਾਈਮ ਗਰਮੀ 'ਚ ਕੱਢਿਆ ਵਾ।
ਹੂੰ। ਚਲੋ ਇਹ ਬਹੁਤ ਅੱਛੀ ਗੱਲ ਹੈ, ਰੱਬ ਦੀ ਦਇਆ ਨਾਲ ਸੌਖੀ ਜ਼ਿੰਦਗੀ ਹੋ ਰਹੀ ਹੈ, ਹਨਾ। ਇੰਨੇ ਕਾਬਲ ਰੱਬ ਨੇ ਸਮਝਿਆ ਕਿ ਇਹ ਸਭ ਬਖਸ਼ਿਆ ਤੁਹਾਨੂੰ।
ਸੌਖੀ ਆ, ਹਾਂ। ਹਾਂ।
ਤੇ ਜੇ ਉਸ ਤੋਂ ਪਹਿਲਾਂ ਦੀ meenu ਨੂੰ ਦੇਖੀਏ ਜਾਂ ਉਸ ਤੋਂ ਪਹਿਲਾਂ ਦੀ meenu ਦੇ ਪਰਿਵਾਰ ਨੂੰ ਦੇਖੀਏ, ਉਹ ਕਿਵੇਂ ਦੇ ਸੀ ਜੀ?
ਪਹਿਲਾਂ ਵੀ ਠੀਕ ਸੀਗੇ ਭੈਣੇ, ਐਂ ਸੀਗਾ ਵੀ ਜਿਵੇਂ ਹੁਣ ਕਹਿ ਲਓ, ਜਿਵੇਂ ਪਹਿਲਾਂ ਵਧੀਆ ਸੀ, ਸਮਾਂ ਨਿਕਲੀ ਜਾਂਦਾ ਸੀਗਾ। ਵੀ ਆਹੀ ਦੁੱਖ ਹੁੰਦਾ ਸੀ, ਜਿਵੇਂ ਹੁਣ ਮੈਨੂੰ ਸੋਚਣਾ ਪੈਂਦਾ ਸੀ, ਤੁਹਾਨੂੰ ਮੈਂ ਦੱਸਿਆ ਜਿਵੇਂ ਅੱਗੇ ਵੀ ਮੈਨੂੰ ਜਾਣਾ ਪੈਂਦਾ ਸੀ ਕਿਤੇ, ਮੈਨੂੰ ਸੋਚਣਾ ਪੈਂਦਾ ਸੀ, ਹਾਏ ਵੀ ਆਪਾਂ ਉੱਥੇ ਜਾਣਾ, ਆਪਾਂ ਖਰਚਾ ਕਿਵੇਂ ਕਰਾਂਗੇ, ਕਿੱਦਾਂ ਕੱਢਾਂਗੇ, ਪੈਸੇ ਕਿੱਥੋਂ ਕੱਢਾਂਗੇ। ਹੁਣ ਕਮ ਸੇ ਕਮ ਇਹ ਚੀਜ਼ਾਂ ਨਹੀਂ ਸੋਚਣੀਆਂ ਪੈਂਦੀਆਂ। ਜਦੋਂ ਕਿਤੇ ਜਾਣਾ ਕਿਤੇ, ਤੁਸੀਂ ਯਕੀਨ ਨਹੀਂ ਮੰਨੋਗੇ, ਜਦੋਂ ਸਾਡੇ ਕੋਈ ਨਾ ਮਤਲਬ ਘਰ ਫੈਮਿਲੀ 'ਚ ਕੋਈ ਮਤਲਬ ਜਿਵੇਂ ਮੇਰੇ ਪੇਕੇ ਪਰਿਵਾਰ 'ਚ ਕੋਈ ਵੀ ਬਹੁਤ ਹੋਈਆਂ, ਮੇਰੇ ਜਿਵੇਂ ਨਾਨੀ, ਮੇਰੇ ਤਾਇਆ ਜੀ ਇੱਕ ਹੈ ਨਾ, ਵੀ ਜਿਵੇਂ ਡੈਥ ਹੋਈ ਉਹਨਾਂ ਦੀ, ਤੁਸੀਂ ਇਹ ਦੇਖੋ ਡੈਥ 'ਤੇ ਜਾਣ ਲਈ ਵੀ ਮੈਨੂੰ ਟੈਨਸ਼ਨ ਹੋ ਜਾਂਦੀ ਸੀ, ਵੀ ਦੁੱਖ ਤਾਂ ਹੁੰਦਾ ਹੀ ਸੀ। ਮੈਨੂੰ ਐਂ ਹੋ ਜਾਂਦਾ ਸੀ, ਹਾਏ ਮੈਂ ਜਾਊਂਗੀ, ਮੇਰੇ ਕੋਲ ਕਿਰਾਇਆ ਵੀ ਹੈ ਨਹੀਂ।
ਹੂੰ।
ਬੱਸਾਂ ਦਾ ਕਿਹੜਾ ਕਿਰਾਇਆ ਉਦੋਂ ਫ੍ਰੀ ਸੀਗਾ ਉਸ ਟਾਈਮ, ਆਧਾਰ ਕਾਰਡ ਤਾਂ ਹੁਣ ਹੀ ਸ਼ੁਰੂ ਹੋਏ ਆ।
ਹੂੰ, ਹੂੰ। ਹੂੰ, ਹੂੰ, ਹੂੰ।
ਮੈਂ ਹੁਣ ਵੀ ਆਧਾਰ ਕਾਰਡ ਵਾਲੀ ਬੱਸ ਨਹੀਂ ਦੇਖਦੀ, ਵੇਟ ਨਹੀਂ ਕਰਦੀ, ਮੈਂ ਜਾਂਦੀ ਹਾਂ ਪ੍ਰਾਈਵੇਟ 'ਤੇ ਹੀ ਜਾਂਦੀ ਹਾਂ।
ਹੂੰ, ਹੂੰ।
ਜੇ ਮੈਨੂੰ ਨਾ ਮਿਲੇ ਆਧਾਰ ਕਾਰਡ ਵਾਲੀ, ਮੈਂ ਪ੍ਰਾਈਵੇਟ 'ਤੇ।
ਹੂੰ।
ਮੈਂ ਇਹ ਮੈਨੂੰ ਕਹੂਗੇ ਤੂੰ ਖੜ੍ਹੀ ਨਾ ਰਹੀਂ ਗਰਮੀ 'ਚ ਤੂੰ ਜਿਹੜੀ।
ਏਸੀ ਬੱਸ ਵੀ ਆਉਂਦੀ ਹੈ ਜਿੱਦਾਂ।
ਹਾਂ ਹਾਂ, ਪਰ ਮੈਂ ਬਹਿ ਜਾਂਦੀ, ਪ੍ਰਾਈਵੇਟ ਹੋਵੇ ਜਿਹੜੀ ਮਰਜ਼ੀ ਹੋਵੇ, ਆਪਾਂ ਉਸ ਆਪਾਂ ਲਾਹਾ ਵੀ ਮੈਂ ਨਹੀਂ ਲੈਂਦੀ।
ਹਾਂ।
ਵੀ ਜਾਣੀ ਪਹਿਲਾਂ ਐ ਸੋਚ, ਇਹਨੂੰ ਮੈਂ ਤਾਂ ਨਾਲ ਲਿਜਾਣਾ, ਮੈਂ ਕਹਿਣਾ ਇਹਦੀ ਵੀ ਟਿਕਟ ਲੱਗੂਗੀ।
ਹੂੰ, ਹੂੰ, ਹੂੰ। ਹੂੰ।
ਹੁਣ ਮੈਂ ਇਹ ਸੋਚ ਲੈਂਦੀ ਸੀ, ਇਹਨੂੰ ਮੈਂ ਇਸ ਕਰਕੇ ਨਾ ਲਿਜਾਣਾ ਵੀ ਬੱਚਾ ਜਾਊ, ਫਿਰ ਰਾਹ 'ਚ ਜਵਾਕ ਕੁਛ ਮੰਗ ਵੀ ਲੈਂਦਾ।
ਹੂੰ, ਹੂੰ, ਹੂੰ।
ਆਹ ਚੀਜ਼ਾਂ ਮੇਰੇ ਨਾਲ ਬਹੁਤ ਹੁੰਦੀਆਂ ਸੀ।
ਜਿਵੇਂ ਭਾਜੀ ਇੱਦਾਂ ਨੇ ਕਿਹਾ ਕਿ ਪਹਿਲਾਂ ਦੇ ਸਮੇਂ ਸੋਚਣਾ ਪੈਂਦਾ ਸੀ, ਤੇ ਪਹਿਲਾਂ ਦਿਹਾੜੀ ਹੁੰਦੀ ਸੀਗੀ ਕਿ ਦ- ਇੱਕ ਦਿਨ ਦਾ ਹੀ ਔਖਾ ਨਿਕਲਦਾ ਹੁੰਦਾ ਸੀਗਾ?
ਹਾਂ, ਮਸਾਂ ਹੀ ਟਾਈਮ ਪਾਸ ਹੁੰਦਾ ਸੀ।
ਮਸਾਂ ਹੀ ਕਿਉਂ ਦੁਕਾਨ 'ਚ ਇਹ ਜਿਵੇਂ ਪੈਂਚਰ ਵਾਲਾ ਆਉਂਦਾ, ਮੋਟਰਸਾਈਕਲ ਵਾਲਾ ਪੈਂਚਰ, ਹਾਂ, ਕਿਤੇ ਡੇਢ ਸੌ, ਕਿਤੇ
ਦੋ ਢਾਈ ਸੌ ਰੁਪਈਆ ਮੰਨ ਲਾ ਵੀ ਦੁਕਾਨ 'ਤੇ ਵੀ ਬਣਦਾ ਸੀ।
ਹੂੰ।
ਕਿਤੇ ਪੰਜਾਹ ਹੀ ਬਣਦੇ ਸੀ।
ਉਦੋਂ ਹੁਣ ਸਬਜ਼ੀ ਉਨੇ ਕੁ ਦੀ ਆ ਜਾਂਦੀ ਹੈ।
ਹੋਰ ਹਾਂ, ਸਹੀ ਗੱਲ।
ਹਾਂ, ਜਦੋਂ ਕੁਛ ਵੀ ਨਹੀਂ ਸੀ ਹੁੰਦਾ ਨਾ, ਜਦੋਂ ਕੋਈ ਕੰਮ ਨਹੀਂ ਹੁੰਦਾ, ਇਹਨਾਂ ਨੇ ਸਵੇਰ ਤੋਂ ਕਹਿਣਾ ਹਾਏ ਅੱਜ ਕੋਈ ਗਾਹਕ ਨਹੀਂ ਆਇਆ, ਬਾਬਾ ਦੁੱਧ ਜੋਗੇ ਤਾਂ ਭੇਜ ਦੇ। ਤੁਸੀਂ ਯਕੀਨ ਨਹੀਂ ਮੰਨਣਾ, ਦੁੱਧ ਜੋਗੇ ਆ ਜਾਂਦੇ ਸੀ, ਗਾਹਕ ਆ ਜਾਂਦਾ ਸੀ।
ਹਾਏ ਅੱਛਾ।
ਇੱਕ ਦਿਨ ਸਾਡੇ ਕੋਲ ਰਾਤ ਨੂੰ ਨੌ ਵਜੇ ਗਾਹਕ ਆਇਆ ਪੈਂਚਰ ਲਵਾਉਣ।
ਨੀਤਾਂ ਨੂੰ ਮੁਰਾਦਾਂ।
ਹਾਂ, ਪੈਂਚਰ ਲਵਾਉਣ ਆਇਆ, ਇਹ ਕਹਿੰਦੇ ਵਾਹ ਬਾਬਾ ਪੰਜਾਹ ਰੁਪਈਏ ਬਣ ਗਏ ਅੱਜ, ਦੁੱਧ 'ਤੇ ਤਾਂ ਪੈਸੇ ਬਣ ਗਏ।
ਵੀ ਐਂ ਔਖਾ ਟਾਈਮ ਅਸੀਂ ਦੇਖਿਆ।
ਹੂੰ, ਉਹ ਚੀਜ਼ ਨੂੰ ਅਸੀਂ ਯਾਦ ਕਰਦੇ ਹੁੰਦੇ ਹਾਂ।
ਹੂੰ। ਪਰ ਰੱਬ ਨੇ ਭੁੱਖੇ ਨਹੀਂ ਮਰਨ ਦਿੱਤਾ। ਵਧੀ ਦੁੱਧ ਉਦੋਂ ਵੀ ਅਸੀਂ ਵ ਵਧੀਆ ਸਾਡਾ ਮਤਲਬ ਆਉਂਦਾ ਸੀਗਾ ਵੀ ਚੀਜ਼ ਲਿਆਉਂਦੇ ਸੀ, ਵੀ ਸਬਜ਼ੀ ਐਂ ਹੁੰਦਾ ਸੀ ਵੀ ਜਿਵੇਂ ਆਹ ਤੁਹਾਨੂੰ ਮੈਂ ਦੱਸੀ ਨੀ ਦਵਾਈਆਂ ਦਵੂਈਆਂ ਦਾ ਇਲਾਜ ਪੱਖੋਂ ਬੜਾ ਔਖਾ ਟਾਈਮ ਕੱਢਣਾ।
ਹਾਂ, ਬਿਲਕੁਲ, ਇਹ ਇੱਥੋਂ ਨਾ ਵਾਂਝਾ ਰਵੇ।
ਹਾਂ।
ਜਿਵੇਂ ਭਾਜੀ ਕਹਿੰਦੇ ਕਿ ਮੈਂ ਪੰਜਾਹ ਰੁਪਏ ਬਣ ਜਾਣੇ, ਇਹ ਵੀ ਸਮਾਂ ਆਇਆ ਕਿ ਤੁਸੀਂ ਪੰਜਾਹ ਰੁਪਏ 'ਚੋਂ ਦਸ ਦੀ ਪੱਤੀ ਲਿਆਂਦੀ ਹੋਵੇ, ਦਸ ਦੀ ਖੰਡ
ਹੂੰ।
ਹਾਂ
ਲਿਆਂਦੀ ਹੋਵੇ, ਸਰ੍ਹੋਂ ਦਾ
ਹਾਂਜੀ,
ਹੋਰ ਹਾਂ ਹਾਂ
ਤੇਲ ਦਸ ਦਾ ਲਿਆਂਦਾ
ਇੱਦਾਂ ਹੀ ਲਿਆਂਦੇ
ਹਾਂ
ਹੋਵੇ।
ਰਹੇ ਅਸੀਂ, ਥੋੜ੍ਹੀ ਥੋੜ੍ਹੀ ਚੀਜ਼ ਲਿਆਂਦੇ ਰਹੇ।
ਲਿਆਂਦਾ, ਹਾਂਜੀ। ਹੋਰ ਉਹ ਸੀਸੀਆਂ ਵੀ, ਕਿਉਂਕਿ ਅਸੀਂ ਜ਼ਿਮੀਂਦਾਰ ਸੀ ਪਹਿਲਾਂ, ਬ- ਬਹੁਤ ਤਕੜਾ ਕੰਮ ਸੀ।
ਹੂੰ
ਹਾਂ।
ਬਾਅਦ 'ਚ ਪਾਪੇ ਹੋਣਾਂ ਨੇ ਵੇਚ ਵੂਚ ਦਿੱਤਾ ਜ਼ਮੀਨਾਂ ਜਮੂਨਾਂ ਵੇਚ। ਹਜੇ ਵੀ ਚਾਰ ਕਨਾਲਾਂ ਸਾਡੇ ਕੋਲ, ਚਾਰਾਂ ਭਰਾਵਾਂ ਕੋਲ ਹੈਗੀ, ਤਿੰਨਾਂ ਕੋਲ ਹੈਗੀ ਆ ਜ਼ਮੀਨ। ਅਤੇ ਪਰ ਸ਼ਰਮ ਆਉਂਦੀ ਸੀ ਲਿਆਉਂਦਿਆਂ ਨੂੰ ਇਹ ਚੀਜ਼।
ਹਾਂ।
ਫਿਰ ਕਦੇ ਚੱਲ ਜਦੋਂ ਗਰੀਬ ਹੀ ਹੋ ਗਏ, ਫਿਰ ਗਰੀਬੀ ਮੂਹਰੇ ਤਾਂ ਸ਼ਰਮ ਵੇਚੀ ਨਹੀਂ ਜਾ ਸਕਦੀ ਗੀ।
ਹੂੰ ਹੂੰ।
ਪਰ ਅੱਜ ਵੀ ਆਪਾਂ ਇਹ ਆਣੇ ਵੀ ਜੇ ਮਹਾਰਾਜ ਨੇ ਬਾਂਹ ਫੜੀ, ਇਹ ਨਹੀਂ ਗਰੀਬ ਤਾਂ ਗਰੀਬ ਹੀ ਆ। ਹੈਂ, ਪੈਸੇ ਨਾਲ ਕੋਈ ਬੰਦਾ ਅਮੀਰ ਨਹੀਂ ਹੁੰਦਾ, ਅਮੀਰ ਹੁੰਦਾ ਉਹਦੀ ਸੋਚ ਨਾਲ। ਵੀ ਜੇ ਸੋਚ ਵਧੀਆ ਕਿਸੇ ਕਰੀਏ, ਕਿਸੇ ਦੀ ਹੈਲਪ ਕਰੀਏ, ਕੋਈ ਬੰਦਾ ਮੁਸੀਬਤ 'ਚ ਆ ਉਹਨੂੰ ਕੱਢੀਏ।
ਜਿਹੜੀਆਂ ਮੁਸੀਬਤਾਂ ਤੁਸੀਂ ਸਹੀਆਂ ਨੇ, ਜੇ ਰੱਬ ਤੁਹਾਨੂੰ ਚਾਰ ਪੈਸੇ ਹੋਰ ਦਿੰਦਾ ਤੇ ਤੁਸੀਂ ਦੂਜੇ ਦੀ ਮਦਦ ਕਰੋਗੇ?
ਹਾਂ, ਮਦਦ ਕਰਾਂਗੇ, ਹਾਂਜੀ। ਅਸੀਂ ਇਹ ਚੀਜ਼ ਪਹਿਲਾਂ ਸੋਚੀ ਹੈ।
ਹਾਂ, ਅਸੀਂ ਇਹ ਗੱਲ ਪਹਿ ਪਹਿਲਾਂ ਕਹੀ ਆ ਅਸੀਂ।
ਅੱਜ ਵੀ ਮੈਂ ਅੱਡੇ 'ਤੇ ਤੁਹਾਡੇ ਜਦੋਂ ਖੜਾ, ਤੁਸੀਂ ਮੇਰੇ ਕੋਲ ਦੀ ਲੰਘੇ ਨਾ, ਮੈਂ ਉੱਥੇ ਖੜਾ ਇਹ ਗੱਲ ਕਰਦਾ ਸੀ। ਮੈਂ ਕਿਹਾ ਤੁਸੀਂ ਆਪਣੇ ਲੋਕਾਂ ਦੇ, ਗਰੀਬ ਲੋਕਾਂ ਦੇ ਵਿਆਹ ਸੌ ਸੌ ਰੁਪਈਆ ਇਕੱਠਾ ਕਰਕੇ ਕਰੋ ਨਾ, ਅਗਲੇ ਦੀ ਮਦਦ ਹੋ ਜੇ। ਉਹ ਇੱਕ ਕਹਿੰਦਾ ਮੈਂ ਕਰਕੇ ਵੇਖ, ਮੈਂ ਕਿਹਾ ਯਾਰ ਤੂੰ ਕਰਕੇ ਤਾਂ ਵੇਖਿਆ, ਤੂੰ ਆਣਾ ਵੀ ਮੇਰੇ ਦਿਹਾੜੀ ਨਹੀਂ ਗਿਆ, ਤੂੰ ਦਿਹਾੜੀ ਦੀ ਨਹੀਂ ਗੱਲ, ਤੂੰ ਮਾ- ਮਦਦ ਕੀਤੀ, ਮਹਾਰਾਜ ਵੇਖੂਗਾ ਉਹ ਮਦਦ ਨੂੰ।
ਹੂੰ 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 ਹੂੰ
ਇਹ ਨਹੀਂ ਗਾ ਵੀ ਆਪਾਂ ਕਿਸੇ ਦੀ ਮਦਦ ਕਰਦੇ ਉਹਨੂੰ ਆਪਾਂ ਥੱਲੇ ਲਾਉਣਾ, ਉਹਦੇ ਤਾਂ ਮਸਲਾ ਹੀ ਛੱਡ ਦਿਓ, ਮਦਦ ਤਾਂ ਲਹਿਦਾ ਰਹੇਗੀ।
ਹੂੰ।
ਉਹ ਤਾਂ ਮਹਾਰਾਜ ਨੇ ਵੇਖਣਾ ਵੀ ਹਾਂ ਵੀ ਆਹ ਬੰਦੇ ਨੇ ਫਲਾਣੇ ਨੇ ਇਕੱਠੇ ਹੋ ਕੇ ਇਹ ਕੰਮ ਕੀਤਾ ਸੀ, ਉਹ ਤਾਂ ਪੁੰਨ ਲੱਗਣਾ ਆਪਾਂ ਨੂੰ।
ਬਿਲਕੁਲ, ਇੱਦਾਂ ਵੀ ਕਹਿੰਦੇ ਆ ਕਿ ਤੁਸੀਂ ਵਿਆਹ ਸ਼ਾਦੀ 'ਤੇ ਜਾਂਦੇ ਹੋ ਹੈ ਨਾ, ਸ਼ਗਨ ਦਿੰਦੇ ਹੋ, ਪਰ ਸ਼ਗਨ ਕਹਿੰਦੇ ਉੱਥੇ ਦੇਣਾ ਚਾਹੀਦਾ ਜਿੱਥੇ ਕਿਸੇ ਨੂੰ ਹੋਸਪਿਟਲ ਦੇਖਣ ਜਾ ਰਹੇ ਹੋ ਨਾ, ਉਹਨੂੰ ਸ਼ਗਨ ਫੜਾ ਕੇ ਆਓ।
ਹੂੰ।
ਸ਼ਗਨ ਫੜਾ ਕੇ।
ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਹੈ ਨਾ, ਥੋੜ੍ਹਾ ਜਿਹਾ ਬਦਲਾਵ ਹੋਣਾ ਚਾਹੀਦਾ ਕਿ ਆਪਾਂ ਵਿਆਹ 'ਤੇ ਸ਼ਗਨ ਦੇਣ ਜਾਂਦੇ ਹਾਂ, ਚਲੋ ਠੀਕ ਹੈ, ਪਰ ਇੱਕ ਹਸਪਤਾਲ ਜਾ ਰਹੇ।
ਹਾਂ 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 ਬਦਲਾਅ ਹੋਣਾ, ਹਾਂ। ਵਿਆਹ ਤੇ ਤਾਂ ਮੰਨਦੇ ਆਪਾਂ ਦਿੰਨੇ ਹਾਂ, ਉਹ ਤਾਂ ਆਪਣਾ ਅਗਲਾ ਕਹਿੰਦਾ ਮੇਰਾ ਨੱਕ ਨਾ ਨੀਵਾਂ ਹੋ ਜੇ, ਮੈਂ ਜੇ ਕੈਮਰੇ 'ਚ ਆ ਗਿਆ ਵੀ ਮੈਂ ਦਿੱਤਾ ਕੁਛ ਨਹੀਂ, ਆਹ ਚੀਜ਼ ਨੂੰ ਹੈ।
ਹਾਂਜੀ, ਹਾਂ ਹਾਂ ਹਾਂ। ਪਰ ਜਿਹੜੀ ਅਸਲੀ ਜਗ੍ਹਾ ਵਾ, ਕਿਸੇ ਦੀ ਡੈਥ ਹੋ ਰਹੀ ਹੈ ਜਾਂ ਕਿਤੇ ਹੋਸ ਹਸਪਤਾਲ 'ਚ ਚਾਰ ਪੈਸੇ ਨੂੰ ਬੰਦਾ ਤੜਫ ਰਿਹਾ, ਟੀਕਿਆਂ ਨੂੰ ਲੱਖਾਂ ਲੱਖਾਂ ਦੇ ਤਾਂ ਟੀਕੇ ਨੇ, ਉੱਥੇ ਤੁਸੀਂ ਸ਼ਗਨ ਦਿਓ ਤਾਂ ਕਿ ਸੌਖਾ ਹੋ ਸਕੇ, ਤੁਹਾਨੂੰ ਵੀ ਪੁੰਨ ਲੱਗ ਸਕੇ, ਹੈ ਨਾ, ਇਹ ਚੀਜ਼ਾਂ।
ਹਾਂ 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 ਹੂੰ, ਇਹ ਚੀਜ਼ ਦਾ ਮੈਂ ਆਖਿਆ ਗਿਆ ਹਾਂ ਵੀ ਜੇ ਮਹਾਰਾਜ ਨੇ ਸਾਨੂੰ ਕਰਤਾ ਨਾ, ਅਸੀਂ ਮੂਹਰੇ ਲੱਗਾਂਗੇ, ਇਹ ਨਹੀਂ ਗੱਲ ਮੂਹਰੇ ਲੱਗ ਕੇ ਮਗਰ ਲੋਕਾਂ ਨੂੰ ਲਾਵਾਂਗੇ ਵੀ ਆਹ ਚੀਜ਼ ਆਪਾਂ ਐਂ ਕਰੀਏ।
ਹੂੰ। ਹਾਂ, ਇਹ ਚੀਜ਼ ਜੋ ਸਾਡੇ ਨਾਲ ਬੀਤੀਆਂ ਨੇ, ਅਸੀਂ ਕਿਸ ਜਿਹੜੇ ਬੰਦੇ ਨੇ ਦੁੱਖ ਦੇਖਿਆ ਹੁੰਦਾ ਉਹ ਦੂਜੇ ਦਾ ਦੁੱਖ ਜ਼ਿਆਦਾ ਸਮਝਦਾ ਹੈ। ਇਸ ਕਰਕੇ ਸਾਨੂੰ ਪਤਾ ਅਸੀਂ ਕਿਵੇਂ ਦੇਖੇ ਆ ਟਾਈਮ ਇਲਾਜ ਪੱਖੋਂ ਹੈ ਨਾ, ਪਰ ਅਸੀਂ ਉਹਨਾਂ ਦੀ ਮਦਦ ਕਰਾਂਗੇ ਜਿਹੜੇ ਇਲਾਜ ਪੱਖੋਂ ਹੈ ਨਾ, ਜਿਹੜੇ ਗਰੀਬੀ 'ਚ ਆ, ਉਹਨਾਂ ਦਾ ਅਸੀਂ ਸਾਥ ਦੇਵਾਂਗੇ।
ਹੂੰ ਹੂੰ।
ਇੰਨਾ ਕੁ ਅਸੀਂ ਵਾਅਦਾ ਕਰਦੇ ਹਾਂ, ਸਾਨੂੰ ਮਹਾਰਾਜ ਉੱਥੇ ਤੀਕ ਲੈ ਕੇ ਜਾਵੇ।
ਅੱਛਾ ਪ੍ਰਗਟ, ਮੈਨੂੰ ਇਹ ਦੱਸੋ ਕਿ ਮੰਮਾ ਪਾਪਾ ਟੈਨਸ਼ਨ ਲੈਂਦੇ ਸੀ ਕਿ ਅਸ ਅਸੀਂ ਹੁਣ ਠੀਕ ਹਾਂ, ਰੱਬ ਸਾਨੂੰ ਬੁਢਾਪੇ 'ਚ ਵੀ ਠੀਕ ਰੱਖੇ, ਫਿਰ ਤੁਸੀਂ ਕਿਵੇਂ ਇਹਨਾਂ ਦੀਆਂ ਬਾਹਾਂ ਬਣੋਗੇ?
ਇੰਨਾ ਵਧੀਆ।
ਧਿਆਨ ਰੱਖੋਗੇ?
ਹਾਂ।
ਆਪਣਾ ਵੀ ਧਿਆਨ ਰੱਖੋਗੇ ਤੇ ਇਹਨਾਂ ਦਾ ਵੀ, ਹਨਾ?
ਹਾਂਜੀ।
ਵਿਗੜਨਾ ਨਹੀਂ।
ਸੇਵਾ ਕਰੋਗੇ? ਪੁੱਛ ਰਹੇ ਆ, ਸੇਵਾ ਕਰੇਗਾ ਬੁਢੇਪੇ 'ਚ?
ਹਾਂ, ਉਹ ਤਾਂ ਕਰੂੰਗਾ ਤੁਹਾਡੀ।
ਹੂੰ।
ਉਹ ਤਾਂ ਕਰੂੰਗਾ ਤੁਹਾਡੀ।
ਹੂੰ।
ਜਾਨ ਤੋਂ ਪਿਆਰੇ ਤੁਸੀਂ ਤਾਂ ਮੇਰੇ ਦੋਵੇਂ।
ਹਾਏ ਨੀ, ਕਿਆ ਬਾਤ ਹੈ, ਕਿਆ ਬਾਤ ਹੈ।
ਹੂੰ।
ਅੱਛਾ, ਕਿਵੇਂ ਪਿਆਰ ਕਰਦੇ ਆ ਤੁਹਾਨੂੰ ਜਾਂ ਕਿਵੇਂ ਕਿ- ਮੰਮਾ ਪਾਪਾ? ਇਹ ਨਹੀਂ ਮੈਂ ਪੁੱਛਾਂਗੀ ਮੰਮਾ ਵਧੀਆ ਲੱਗਦਾ ਜਾਂ ਪਾਪਾ, ਪਰ ਕਿਵੇਂ ਦੇ ਲੱਗਦੇ ਨੇ ਮੰਮਾ ਪਾਪਾ?
ਦੋਵੇਂ ਵਧੀਆ ਲੱਗਦੇ ਆ।
ਹੂੰ। ਕਹਿੰਦੇ ਹੋ ਕਿ ਇੱਦਾਂ ਦੇ ਮੰਮੀ ਪਾਪਾ ਸਭ ਨੂੰ ਮਿਲਣ?
ਹਾਂਜੀ।
ਕਿੰਨਾ ਕੁ ਚੰਗਾ ਲੱਗਦਾ ਜਦੋਂ ਇਹ, ਕਿਉਂਕਿ ਨਾ ਦੀਦੀ ਇੱਦਾਂ ਹੁੰਦਾ ਅਕਸਰ ਬੱਚੇ ਖੁੱਲ੍ਹ ਕੇ ਨਹੀਂ ਕਹਿ ਪਾਉਂਦੇ ਇਹ ਚੀਜ਼ਾਂ, ਹੈ ਨਾ?
ਹੂੰ।
ਤੁਸੀਂ ਵੀ ਨਹੀਂ ਆਪਣੇ ਮੰਮਾ ਪਾਪਾ ਨੂੰ ਕਦੇ ਖੁੱਲ੍ਹ ਕੇ ਨਾ ਜੱਫੀ ਪਾਈ ਹੋਣੀ ਨਾ ਕੁਛ, ਹੈ ਨਾ?
ਨਾ ਨਾ ਨਾ, ਹਾਂ, ਨਹੀਂ, ਸਹੀ ਗੱਲ।
ਤੇ ਅੱਜ ਕੱਲ੍ਹ ਬੱਚੇ ਚਲੋ ਇੰਨਾ ਕੁ ਬੋਲ ਰਹੇ ਨੇ, ਤੇ ਕਿੰਨਾ
ਹੂੰ
ਹਾਂ, ਸਹੀ ਗੱਲ।
ਕੁ ਚੰਗਾ ਲੱਗ ਰਿਹਾ?
ਨਹੀਂ, ਬਹੁਤ ਇਹ ਐਵੇਂ ਕਹੀਏ ਬਹੁਤ ਕਰਦਾ ਇਹ ਸਾਡਾ।
ਹੂੰ ਹੂੰ।
ਮੈਨੂੰ ਸਗੋਂ ਐਂ ਡਰ ਲੱਗਦਾ ਰਹਿੰਦਾ, ਮੈਂ ਕਈ ਵਾਰੀ ਇਹ ਸੋਚਦੀ ਹੁੰਦੀ ਹਾਂ, ਹਾਏ ਜਿਵੇਂ ਹੁਣ ਮੇਰੀ ਤਬੀਅਤ ਖਰਾਬ ਹੋ ਜਾਂਦੀ ਹੈ, ਹਾਏ ਜੇ ਮੈਨੂੰ ਕੁਛ ਹੋ ਗਿਆ ਹੈ ਨਾ, ਇਹ ਬੱਚੇ ਦਾ ਕੀ ਹੋਊਗਾ, ਜਵਾਕਾਂ ਦਾ ਕੀ ਹੋਊ, ਵੀ ਜਵਾਕ ਇੰਨਾ ਕਰਦਾ ਹੈ ਨਾ, ਜਿਵੇਂ ਦੇ ਉਹਨੇ ਇਸ ਚੀਜ਼ ਨੂੰ ਦੇਖ ਕੇ ਟੈਨਸ਼ਨ ਹੁੰਦੀ, ਹੋਰ ਕੋਈ ਨਹੀਂ ਆਏ ਨਹੀਂ ਹੁੰਦੀ। ਆਪਣੇ ਐ ਬੰਦੇ ਨੂੰ ਐ ਨਹੀਂ ਵੀ ਜ਼ਿੰਦਗੀ ਨਾਲ ਪਿਆਰ ਆ, ਬਸ ਇੰਨਾ ਵੀ ਇਹਨਾਂ ਦੀ ਆ ਜ਼ਿੰਦਗੀ, ਬੱਚਿਆਂ ਦੀ ਆ।
ਤੁਹਾਡੇ ਫਰੈਂਡਸ ਕੀ ਕਹਿੰਦੇ ਆ ਜਦੋਂ ਤੁਹਾਡੀ ਮੰਮਾ ਪਾਪਾ ਦੀ ਵੀਡੀਓ ਦੇਖਦੇ ਆ ਕਿ ਤੇਰੀ ਮੰਮਾ ਤਾਂ ਫੇਮਸ ਹੈ?
ਜਿਵੇਂ ਕਿ ਇੱਧਰ ਦੇ ਤਾਂ ਜਿਵੇਂ ਕਿ ਦੂਰ ਦੇ, ਜਿਵੇਂ ਕਿ ਨਾ ਉਹ ਕਹਿੰਦੇ ਕਿ ਤੇਰੀ ਮੰਮੀ ਵੀਡੀਓ ਪਾਉਂਦੀ ਹੈ ਨਾ, ਕਿ ਹੈਲੋ ਗਾਇਸ ਇੱਦਾਂ ਕਰਦੇ ਨਾ। ਇੱਧਰ ਦੇ ਥੋੜ੍ਹਾ ਘੱਟ ਕਰਦੇ, ਜਿਹੜੇ ਇੱਧਰ ਦੇ ਯਾਰ ਮੇਰੇ, ਜਿਹੜੇ ਅੱਧੇ ਅੱਧੇ ਤਾਂ ਮੇਰੇ ਵੱਡੇ ਪਿੰਡ ਜਾ ਵੜੇ ਪੜ੍ਹ ਕੇ ਇੱਥੋਂ ਪੰਜਵੀਂ ਤੀਕ ਵਾਲਾ ਸਕੂਲ।
ਹਾਂ ਹਾਂ ਹਾਂ।
ਜਿਹੜੇ ਇੱਧਰਲੇ ਆ ਉਹ ਤਾਂ ਨਹੀਂ ਬਾਹਲਾ ਕਰਦੇ, ਉੱਧਰਲੇ ਕਹਿੰਦੇ ਹੈਲੋ ਗਾਇਸ ਇੱਦਾਂ ਕਰੀ ਜਾਂਦੇ ਬਸ।
ਹੈਲੋ guys ਵੀਰੇ, ਨਹੀਂ ਬਹੁਤ ਅੱਛੀ ਗੱਲ ਹੈ। ਹੁਣ ਜਿੱਦਾਂ ਤੁਸੀਂ ਆਪਣੇ ਪਿੰਡ ਚੋਂ ਬੜੀ ਦੂਰ, ਸ਼ਹਿਰ ਤੋਂ ਵੀ ਦੂਰ ਬੈਠੇ ਹੋ, ਜਦੋਂ ਕਿਤੇ ਬਾਹਰ ਜਾਣਾ ਹੋਵੇ ਟੈਨਸ਼ਨ ਪੈ ਜਾਂਦੀ ਹੈ ਕਿ ਕਿੱਦਾਂ ਜਾਣਾ ਹੈਗਾ?
ਬਹੁਤ ਮੈਨੂੰ ਇਸ ਚੀਜ਼ ਦੀ, ਮੈਂ ਸਹੀ ਦੱਸਾਂ ਨਾ, ਜਿਵੇਂ ਮੈਨੂੰ ਐਂ ਫਿਕਰ ਹੋ ਜਾਂਦਾ, ਹਾਏ ਬੱਸਾਂ 'ਤੇ ਉੱਥੇ ਜਾਣਾ, ਉੱਥੋਂ ਉਤਰਨਾ, ਉੱਥੇ ਬੱਸ 'ਚ ਬੈਠਣਾ, ਮੈਨੂੰ ਇੰਨਾ ਔਖਾ ਲੱਗਦਾ ਨਾ ਵੀ ਮਤਲਬ ਸਿਰ ਚੱਕਰ। ਇੱਕ ਤਾਂ ਬੱਸ 'ਚ ਮੈਨੂੰ ਨਾ ਵੋਮਿਟਿੰਗ ਜਿਵੇਂ ਕਿਸੇ ਨੂੰ ਹੋ ਜਾਂਦੀ ਹੈ ਨਾ, ਤੇਲ ਚੜ੍ਹਨ ਲੱਗਦਾ, ਮੈਨੂੰ ਉਹ ਤਕਲੀਫ ਬਹੁਤ ਹੁੰਦੀ ਆ।
ਹੂੰ ਹੂੰ
ਇਸ ਚੀਜ਼ ਤੋਂ ਮੈਨੂੰ ਫਿਕਰ ਹੋ ਜਾਂਦੀ ਆ, ਹੋਰ ਨਹੀਂ ਕੋਈ ਚੱਕਰ ਜਾਣ ਦੀ ਦੂਰ।
ਹੂੰ ਹੂੰ ਹੂੰ। ਤਾਂ ਹੀ ਭਾਜੀ ਤੁਹਾਨੂੰ ਕਹਿੰਦੇ ਕਿ ਅਵੋਇਡ ਕਰੋ ਹੈ ਨਾ ਜੇ ਕਿਤੇ ਜਾਣਾ।
ਹਾਂ, ਉਹੀ ਚੀਜ਼ ਤਾਂ ਕਹਿੰਦੇ ਆ ਮੈਨੂੰ ਵੀ ਤੂੰ ਜੇ ਨਹੀਂ ਠੀਕ ਤੇਰਾ ਸਰੀਰ, ਤੂੰ ਛੇਤੀ ਨਾ ਜਾਇਆ ਕਰ, ਵੀ ਥੋੜ੍ਹੇ ਟਾਈਮ ਬਾਅਦ ਗੇੜਾ ਲਾਇਆ ਕਰ, ਕੋਈ ਨਹੀਂ, ਬਸ ਆਹ ਗੱਲ ਹੁੰਦੀ ਹੈ।
ਹੂੰ। ਤੇ ਮੈਂ ਤੁਹਾਨੂੰ ਇਸ ਪਰਿਵਾਰ ਨਾਲ ਮਿਲਾਇਆ ਕਿ ਇਹਨਾਂ ਦੀਆਂ ਗੱਲਾਂ ਬਾਤਾਂ ਨਾਲ ਤੁਹਾਨੂੰ ਪ- ਕਿਉਂਕਿ ਨੋ ਡਾਊਟ ਇਹ YouTube 'ਤੇ ਵੀ ਵੀਡੀਓ ਬਣਾਉਂਦੇ ਆ, ਪਰ ਉੱਥੇ ਉਹ ਤੁਹਾਡੇ ਐਂਟਰਟੇਨਮੈਂਟ ਲਈ ਬਣਾਉਂਦੇ, ਬਟ ਆਹ ਗੱਲਾਂ ਸ਼ਾਇਦ ਹੀ ਹੁੰਦੀਆਂ ਹੋਣ, ਹੈ ਨਾ, ਉੱਥੇ ਇਹ ਗੱਲਾਂ ਨਹੀਂ ਹੁੰਦੀਆਂ ਹੈਗੀਆਂ।
ਹਾਂ, ਨਹੀਂ, ਹਾਂ, ਸਹੀ ਗੱਲ, ਸਹੀ ਗੱਲ, ਹਾਂਜੀ।
ਤੇ ਦੀਦੀ guys veere ਜਿਹੜੇ ਤੁਹਾਨੂੰ ਇੱਥੇ ਤੱਕ ਲੈ ਕੇ ਆਏ ਨੇ, ਤੁਹਾਡੇ ਵੀਰੇ ਭੈਣਾਂ ਜਿਹੜੇ ਵੀ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹੂੰ। ਬਸ ਮੈਂ ਉਹਨਾਂ ਨੂੰ ਇਹੀ ਕਹੂੰਗੀ ਵੀਰੇ ਰਿਸਪੈਕਟ ਕਰਿਆ ਕਰੋ ਕੁਛ ਮੇਰੇ ਨਾਲ ਨਾ। ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸਾਰਿਆਂ ਨੂੰ, ਮੈਂ ਇੱਕ ਵਾਰੀ ਸਰਹੰਦ ਤੋਂ ਵਾਪਸ ਆ ਰਹੀ ਸੀ, ਬੱਸ 'ਚ ਨਾ ਮੁੰਡੇ ਬੈਠੇ ਸੀਗੇ, ਮਤਲਬ ਮੁੰਡੇ ਵੀ ਜਿਵੇਂ ਕਹਿ ਲਓ ਨੌਵੀਂ ਦਸਵੀਂ 'ਚ ਪੜ੍ਹਦੇ ਸੀ ਉਹ, ਮੈਨੂੰ ਲੱਗਦਾ ਜਿੱਥੋਂ ਤੱਕ ਮੈਨੂੰ ਆਈਡੀਆ, ਪੱਗਾਂ ਬੰਨੀਆਂ ਉਹਨਾਂ ਨੇ, ਮੇਰੀ ਪਿਛਲੀ ਸੀਟ 'ਤੇ ਬੈਠੇ, ਉਹਨਾਂ ਨੇ ਮੇਰਾ ਕਾਫੀ ਮਜ਼ਾਕ ਉਡਾਇਆ ਅਤੇ ਮੈਂ ਇਸ ਚੀਜ਼ ਨੂੰ ਬੜਾ ਫੀਲ ਕੀਤਾ।
ਹੂੰ। ਅੱਛਾ।
ਮਤਲਬ ਮੈਂ ਮੈਂ ਗੱਲ ਇਹਨਾਂ ਨੂੰ ਵੀ ਨਹੀਂ ਹਜੇ ਦੱਸੀ, ਅੱਜ ਇਹਨਾਂ ਨੂੰ ਦੱਸ ਰਹੀ ਹਾਂ ਵੀ ਮੇਰੀ ਮੰਮੀ ਬੈਠੇ ਸੀ ਨਾਲ, ਮੇਰੀ ਮੰਮੀ ਨੂੰ ਬੁਰਾ ਲੱਗ ਰਿਹਾ ਸੀ, ਮੇਰੀ ਮੰਮੀ ਬੋਲਣ ਲੱਗੇ ਸੀ, ਮੈਂ ਮੰਮੀ ਦਾ ਹੱਥ ਫੜ ਲਿਆ ਵੀ ਬੋਲਿਓ ਨਾ ਕੁਛ, ਵੀ ਚੱਲ ਬੱਚੇ ਆ ਮੇਰੇ, ਮੇਰੇ ਉਹਨਾਂ ਜਿੱਡਾ ਮੇਰਾ ਮੁੰਡਾ ਹੈ ਨਾ, ਪਰ ਉਹਨਾਂ ਨੇ ਮੇਰਾ ਕਾਫੀ ਮਜ਼ਾਕ ਉਡਾਇਆ, ਮਤਲਬ ਬਹੁਤ ਜਿਵੇਂ ਕਹਿ ਲਓ ਬੈਡ ਬਿਹੇਵ ਕਰਿਆ ਮੇਰੇ ਨਾਲ।
ਅੱਛਾ।
ਹਾਂ, ਮੈਂ ਮੈਨੂੰ ਉਮੀਦ ਨਹੀਂ ਸੀ। ਮੈਂ ਇਹੀ ਕਹੂੰਗੀ ਆਪਣੇ ਤੋਂ ਵੱਡਿਆਂ ਦੀ ਰਿਸਪੈਕਟ ਕਰਿਆ ਕਰੋ, ਕੋਈ ਵੀ ਇਨਸਾਨ ਆ, ਠੀਕ ਆ, ਜੇ ਕੋਈ ਗਰੀਬੀ 'ਚ ਉੱਠ ਕੇ ਅੱਗੇ ਆਇਆ, ਜੇ ਤੁਹਾਡੇ ਤੋਂ ਉਮਰ 'ਚ ਵੱਡਾ। ਸਾਡਾ ਪ੍ਰਗਟ ਨੇ ਕਦੇ ਨਹੀਂ ਇੱਦਾਂ ਕੀਤਾ ਕਿਸੇ ਵੱਡੇ ਦਾ ਆਪਦੇ ਤੋਂ ਮਜ਼ਾਕ ਉਡਾਇਆ ਹੋਵੇ।
ਹੂੰ।
ਉਹਨਾਂ ਮੁੰਡਿਆਂ ਤੀਕ ਜੇ ਮੇਰੀ ਵੀਡੀਓ ਜਾਂਦੀ ਹੈ, ਮੈਂ ਉਹਨਾਂ ਨੂੰ ਇਹੀ ਕਹੂੰਗੀ, ਪੁੱਤ ਮੈਂ ਉਸ ਟਾਈਮ ਤਾਂ ਤੁਹਾਨੂੰ ਕੁਛ ਨਹੀਂ ਕਿਹਾ ਹੈਗਾ, ਮੇਰੇ ਬਹੁਤ ਮੈਨੂੰ ਫੀਲ ਹੋਇਆ। ਮੈਂ ਇਹੀ ਤੁਹਾਨੂੰ ਕਹੂੰਗੀ ਵੀ ਰਿਸਪੈਕਟ ਕਰਿਆ ਕਰੋ, ਤੁਹਾਡੇ ਵਰਦੀਆਂ ਪਾਈਆਂ ਸੀ, ਪੱਗਾਂ ਸਜਾਈਆਂ ਸੀ, ਕਿਸੇ ਆਪ ਤੋਂ ਵੱਡੇ ਦੀ ਡਿਸਰਿਸਪੈਕਟ ਨਾ ਕਰਿਆ ਕਰੋ।
ਹੂੰ।
ਜੇ ਕੋਈ ਕੋਈ ਕੰਮ ਕਰ ਰਿਹਾ, ਕੋਈ ਮੈਂ ਗਲਤ ਨਹੀਂ ਪ੍ਰਮੋਟ ਕਰ ਰਹੀ। ਹਾਂ, ਮੇਰਾ ਡਾਇਲੌਗ ਹੈਗਾ guys veere, ਉਹਨਾਂ ਨੇ ਇਹ ਚੀਜ਼ ਨੂੰ ਲੈ ਕੇ ਬਹੁਤ ਮੇਰਾ ਮਜ਼ਾਕ ਉਡਾਇਆ। ਜਾਂ ਤਾਂ ਉਹ ਮੈਨੂੰ ਬੁਲਾਉਂਦੇ ਵੀ ਭੈਣੇ ਸਤਿ ਸ੍ਰੀ ਅਕਾਲ, ਆਂਟੀ ਸਤਿ ਸ੍ਰੀ ਅਕਾਲ, ਜਾਂ ਉਹ ਮੈਨੂੰ ਕਹਿੰਦੇ ਆਂਟੀ ਅਸੀਂ ਤੁਹਾਡੀ ਵੀਡੀਓ ਦੇਖਦੇ ਹੈਗਾ।
ਅੱਛਾ। ਹੂੰ ਹੂੰ।
ਉਹਨਾਂ ਨੇ ਮੇਰਾ ਬਹੁਤ ਜ਼ਿਆਦਾ ਬੈਡਲੀ ਮਜ਼ਾਕ ਉਡਾਇਆ, ਪਿੱਛੇ ਬੈਠੇ ਸੀ ਬੱਸ 'ਚ।
ਦੇਖ ਲਓ ਨਾ।
ਹਾਂ, ਇਹ ਚੀਜ਼ ਮੈਨੂੰ ਬਹੁਤ ਮਤਲਬ ਫੀਲ ਹੋਈ।
ਮੈਨੂੰ ਲੱਗਦਾ ਜੇ ਉਹ ਦੇਖ ਰਹੇ ਹੋਣਗੇ ਤੇ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਸਾਡੇ ਸੰਸਕਾਰਾਂ 'ਚ ਕਮੀ ਰਹਿ।
ਹੂੰ। ਇਹ ਪਹਿਲਾਂ ਮੇਰੇ ਨਾਲ ਚਾਂਸ ਹੋਇਆ ਲਾਈਫ 'ਚ। ਆ ਥੋੜ੍ਹੇ ਦਿਨ ਪਹਿਲਾਂ ਹੀ ਮੈਂ ਲੁਧਿਆਣੇ ਜਦੋਂ ਜਾ ਕੇ ਆਈ ਹਾਂ, ਸਰਹੰਦ ਤੋਂ ਵਾਪਸ ਆ ਰਹੀ ਸੀ, ਮਤਲਬ ਇਹ ਹੋਇਆ ਵੀ ਮਤਲਬ ਬੜਾ ਬੱਚਿਆਂ ਨੇ, ਮੈਂ ਉਹਨਾਂ ਨੂੰ ਕੁਛ ਕਿਹਾ ਨਹੀਂ ਹੈਗਾ, ਮੈਂ ਕਿਹਾ ਮੇਰੇ ਬੱਚਿਆਂ ਵਰਗੇ ਐਵੇਂ ਇੱਥੇ ਇਸ਼ੂ ਬਣ ਜੂਗਾ, ਹੈ ਨਾ।
ਹੂੰ। ਨਹੀਂ ਦੀਦੀ, ਤੁਸੀਂ ਪਤਾ ਕੀ ਸੋਚਣਾ, ਦੇਖੋ ਤੁਹਾਨੂੰ ਬੈਡ ਕਮੈਂਟਸ ਵੀ ਆਉਂਦੇ ਹੋਣੇ, ਤੁਸੀਂ ਸਿਰਫ ਪੋਜ਼ੀਟਿਵ ਪੜ੍ਹਨਾ।
ਹੂੰ। ਹੂੰ। ਨਹੀਂ, ਮੈਂ ਮੈਂ ਇਸੇ ਕਰਕੇ ਇਗਨੋਰ ਕੀਤਾ, ਮੈਂ
ਹੂੰ।
ਹਾਂ।
ਪੋਜ਼ੀਟਿਵ ਹੀ ਦੇਖਦੀ ਹਾਂ, ਮਾੜੇ ਵੀ ਬੋਲ ਦਿੰਦੇ ਆ।
ਤੁਹਾਡੇ ਤੁਸੀਂ ਤਾਂ ਫੇਮਸ ਹੀ guys veere ਕਰਕੇ ਹੋਏ ਹੋ, ਜੇ ਆਹ ਵਰਡ ਹੀ ਨਾ ਬੋਲਦੇ ਤੁਹਾਨੂੰ ਕੌਣ ਜਾਣਦਾ ਦੀਦੀ?
ਹੂੰ। ਹਾਂ।
ਹਾਂ ਹਾਂ, ਨਹੀਂ ਨਹੀਂ, ਸਹੀ ਗੱਲ ਹੈ ਜੀ।
ਹਾਂ, ਕੋਈ ਨਹੀਂ ਜਾਣਦਾ ਸੀਗਾ ਮੈਨੂੰ, ਇਸ ਚੀਜ਼ ਤੋਂ ਹੀ ਸਾਰੇ ਜਾਣਦੇ।
ਆਪਾਂ ਗੁੱਸਾ ਕਾਹਦਾ ਕਰਨਾ, ਕਹੀ ਜਾਂਦੇ ਕੋਈ ਕਹੀ ਜਾਂਦਾ ਤਾਂ ਕਹੀ ਜਾਵੇ।
ਅਤੇ ਮੈਂ ਕਿਹਾ ਚਲੋ ਕੋਈ ਨਹੀਂ, ਬੱਚੇ ਆ, ਮੈਂ ਇਸ ਕਰਕੇ ਇਗਨੋਰ ਕਰਤਾ।
ਕੋਈ ਗੱਲ ਨਹੀਂ ਦੀ,
ਹੂੰ।
ਹੂੰ।
ਉਹਨਾਂ ਨੂੰ ਤਾਂ ਕੋਈ ਨਹੀਂ ਜਾਣਦਾ, ਆਪਾਂ ਉਹਨਾਂ ਦੀ ਗੱਲ ਕਰ ਰਹੇ ਹਾਂ, ਉਹਨਾਂ ਨੂੰ ਕਿਸੇ ਨੂੰ ਪਤਾ ਹੀ ਨਹੀਂ ਉਹ ਕੌਣ ਨੇ, ਬਟ ਤੁਹਾਨੂੰ ਤੁਹਾਡਾ ਪਤਾ ਕਿ ਬਈ ਕੌਣ ਆ।
ਹਾਂ, ਮੈਨੂੰ ਹਾਂ, ਪਰ ਉਹਨੂੰ ਸ਼ਾਇਦ ਮੇਰੀ ਵੀਡੀਓ ਦੇਖ ਕੇ ਉਹਨਾਂ ਨੂੰ ਪਤਾ ਲੱਗੇ ਵੀ ਅਸੀਂ,
ਹੂੰ।
ਹਾਂ, ਗਲਤ ਕਰਿਆ।
ਉਹਨਾਂ ਨੂੰ ਲੱਗ ਰਿਹਾ ਸੀ ਮੈਂ ਸ਼ਾਇਦ ਇਗਨੋਰ, ਮੈਨੂੰ ਨਹੀਂ ਪਤਾ ਲੱਗ ਰਿਹਾ, ਜਦ ਕਿ ਮੈਨੂੰ ਉੱਚੀ ਉੱਚੀ ਬੋਲ ਰਹੇ, ਸਭ ਸੁਣ ਰਿਹਾ ਸੀ ਉਹ ਕੀ ਬੋਲਦੇ ਪਏ ਆ।
ਹੂੰ।
ਮੈਂ ਇਹੀ ਕਹੂੰਗੀ ਬੱਚੇ ਤੁਸੀਂ ਹਜੇ ਪੜ੍ਹ ਰਹੇ ਹੋ, ਪੜ੍ਹੋ ਆਪਦਾ ਹੈ ਨਾ, ਲਾਈਫ 'ਚ ਕੁਛ ਬਣੋ, ਸਭ ਤੋਂ ਵੱਡੀ ਗੱਲ ਚੰਗੇ ਇਨਸਾਨ ਬਣੋ, ਕਿਸੇ ਦੀ
ਹੂੰ।
ਹੂੰ।
ਡਿਸਰਿਸਪੈਕਟ ਨਾ ਕਰੋ ਕਿਸੇ।
ਨਸ਼ੇ ਤੋਂ ਬਚੋ, ਚਿੱਟਾ ਬਹੁਤ ਚੱਲੀ ਜਾਂਦਾ ਇਹ, ਨਸ਼ੇ ਤੋਂ ਬਚੋ।
ਹਾਂ। ਹਾਂ। ਹੂੰ।
ਬਿਲਕੁਲ। ਦੀਦੀ ਕੋਈ ਨਹੀਂ, ਆਹ ਚੀਜ਼ ਤੁਸੀਂ ਫੀਲ ਨਹੀਂ ਕਰਨੀ,
ਬਹੁਤ ਚਿੱਟਾ।
ਨਹੀਂ ਨਹੀਂ।
ਹੂੰ, ਵਾਹ ਸਹੀ।
ਪੋਜ਼ੀਟਿਵ ਦੇਖਣਾ।
ਨਹੀਂ, ਮੈਂ ਸੋਚਿਆ ਮੇਰੇ ਦਿਮਾਗ 'ਚ ਆ ਗਿਆ, ਮੈਂ ਕਿਹਾ ਮੈਂ ਇੰਟਰਵਿਊ 'ਚ ਦੱਸ ਦੇਵਾਂ, ਕਿਉਂਕਿ ਇੱਦਾਂ ਮੇਰੇ ਨਾਲ ਹੋਈ ਵੀ।
ਨਹੀਂ ਨਹੀਂ, ਸਹੀ ਕੀਤਾ, ਸਹੀ ਕੀਤਾ। ਦੱਸਣਾ ਸਹੀ ਹੈ, ਬਟ ਤੁਸੀਂ ਫੀਲ ਨਾ ਕਰੋ,
ਹਾਂ। ਨਹੀਂ ਨਹੀਂ, ਫੀਲ
ਹਾਂ,
ਇਹ ਕਹਿਣਾ।
ਉਦੋਂ ਹੋਇਆ ਸੀ ਮੈਨੂੰ ਥੋੜ੍ਹਾ ਜਿਹਾ, ਮਤਲਬ ਮੈਂ ਮੇਰਾ ਮਨ ਵੀ ਭਰਿਆ ਸੀ ਜਦੋਂ ਇੱਦਾਂ ਬੋ ਕਰ ਰਹੇ ਸੀ।
ਹੂੰ। ਹਾਏ।
ਸਾਨੂੰ ਤਾਂ ਐਂ ਲੱਗਦਾ ਜਿਵੇਂ ਹੁਣ ਵੀ ਹੋ ਗਿਆ ਹੁੰਦਾ, ਹੁਣ ਵੀ ਹੋ ਗਿਆ ਹੁੰਦਾ, ਸਾਨੂੰ ਤਾਂ ਐਂ ਲੱਗਦਾ ਹਨਾ।
ਹੂੰ, ਬੁਰਾ ਜਿਹਾ ਲੱਗ ਰਿਹਾ ਸੀ। ਨਹੀਂ, ਹੁਣ ਤਾਂ ਨਹੀਂ ਹੋਇਆ, ਤੁਸੀਂ ਮੇਰੇ ਨਾਲ ਹੋ ਸਾਰੇ ਜਣੇ ਨਾ, ਮੈਨੂੰ ਕਾਹਦੀ।
ਗਰਮੀ ਲੱਗਦੀ ਆ, ਗਰਮੀ ਲੱਗਦੀ ਆ।
ਹੂੰ।
ਦੀਦੀ ਪਤਾ ਕੀ ਤੁਹਾਨੂੰ ਮਤਲਬ ਤੁਹਾਡੀ ਇੰਸਟਾ ਫੈਮਿਲੀ ਤੇ ਤੁਹਾਡੇ ਆਪਣੇ ਪਰਿਵਾਰ ਤੋਂ ਜ਼ਿਆਦਾ ਹੋਣਾ ਚਾਹੀਦਾ ਕਿ ਮੇਰੇ ਪਰਿਵਾਰ ਵਾਲੇ ਮੈਨੂੰ ਪਿਆਰ ਕਰਦੇ, ਮੈਂ ਬਈ ਸਹੀ ਹਾਂ।
ਹੂੰ। ਹੂੰ।
ਕਈਆਂ ਨੂੰ ਇਹ ਪਿਆਰ ਵੀ ਨਹੀਂ ਮਿਲਦਾ ਹੈ ਨਾ, ਇਹ ਵੀ ਨਹੀਂ ਨਸੀਬ ਹੁੰਦਾ।
ਹਾਂਜੀ ਹਾਂਜੀ, ਸਹੀ। ਹਾਂ ਨਹੀਂ।
ਹੁਣ ਮੈਨੂੰ ਇਹ ਹਸਾ ਦਿਓ ਥੋੜ੍ਹਾ ਜਿਹਾ ਗਾਇਸ ਵੀਰਿਆਂ ਨੂੰ, ਕਹਿੰਦੇ ਹੋਣੇ ਭੈਣ ਖੁ- ਦੁਖੀ ਹੋ ਗਈ ਥੋੜ੍ਹਾ ਜਿਹਾ।
ਨਹੀਂ ਨਹੀਂ।
ਹਾਂ,
ਨਹੀਂ ਨਹੀਂ guys veere, ਮੈਂ ਖੁਸ਼ ਆ। ਨਹੀਂ ਨਹੀਂ, ਇੰਨੀ ਨਹੀਂ ਆਪਾਂ ਟੈਨਸ਼ਨ ਲੈਂਦੇ। ਉਹ ਮੈਂ ਭੁੱਲ ਗਈ ਸੀ ਗੱਲ, ਮੇਰੀ ਕਿਤੇ ਦਿਮਾਗ 'ਚ ਆ ਜਾਂਦੀ ਹੈ ਜਦੋਂ ਹੁਣ ਭੈਣ ਨੇ ਤੋਰੀ ਗੱਲ।
ਚੱਲ ਤੇ ਚੌਲ ਖਵਾ ਦੇ ਫਿਰ।
ਤੇ ਚੌਲ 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 ਬਣਾ ਲਾਂਗੇ, ਕੋਈ ਗੱਲ ਨਹੀਂ।
ਚਾਹ ਉਹ ਚੌਲ
ਪਾਪਾ।
ਚੌਲ ਲਿਆਓ, ਪੈਕਟ ਚੌਲਾਂ ਦਾ ਲਿਆਓ, ਬਣਾ ਦਿੰਦੀ ਹਾਂ ਭੈਣ ਨੂੰ, ਉਹਨੇ ਖਾ ਕੇ ਜਾਣਗੇ।
ਹੂੰ, ਖਵਾ ਦੇ ਇਹਨਾਂ ਨੂੰ ਕਿ ਗਾਈ ਸਵੇਰੇ ਚੌਲ ਮਟਰ।
ਹਾਂ guys veere, ਚੌਲ ਖਾ ਲਓ ਮਟਰਾਂ ਵਾਲੇ, ਨਾਲ ਕੜੀ।
ਕੜੀ ਚੌਲ ਤੇ
ਨਹੀਂ, ਮਟਰਾਂ ਵਾਲੇ ਨਾਲ ਕੜੀ ਵੈਸੇ ਸਵਾਦ ਨਹੀਂ ਲੱਗਦੀ ਮੈਨੂੰ, ਮਟਰ ਨਹੀਂ ਮੈਨੂੰ ਵਧੀਆ ਲੱਗਦੇ ਫਿਰ ਕੜੀ ਵਾਲੇ।
ਨਹੀਂ ਲੱਗਦੀ। ਮੈਨੂੰ ਤਾਂ ਜੋ ਚੌਲ ਚਾਹੀਦੇ, ਚਾਹੇ ਮਟਰ ਹੋਣ ਚਾਹੇ ਸਬਜ਼ੀਆਂ ਪਾ ਕੇ ਜਿਵੇਂ ਮਰਜ਼ੀ ਹੋਣ।
ਮਟਰ ਦੇ ਦਿੰਦੇ ਇਕੱਲੇ।
ਹੂੰ।
ਹੂੰ
ਅੱਛਾ, ਮੰਮਾ ਕੀ ਬਣਾ ਕੇ ਖਵਾਉਂਦੇ ਤੁਹਾਨੂੰ? ਤੁਹਾਨੂੰ ਵੀ ਚੌਲ ਹੀ ਖਵਾਉਂਦੇ ਨੇ?
ਹੂੰ, ਨਹੀਂ, ਰੋਟੀ ਖਵਾਉਂਦੇ ਆ।
ਇਹ ਚੌਲ ਖਾਂਦਾ ਹੀ ਨਹੀਂ, ਬਹੁਤ ਘੱਟ ਖਾਂਦਾ, ਇਹ ਪਰੌਂਠੀ ਖਾਂਦਾ।
ਅੱਛਾ ਅੱਛਾ।
ਇਹ ਪਰੌਂਠੀ।
ਪਰੌਂਠੀ ਤੇ ਮੈਗੀ।
ਅੱਛਾ, ਮੈਨੂੰ ਇਹ ਦੱਸੋ, ਪ੍ਰਗਟ ਦਾ ਸੁਪਨਾ ਕੀ ਹੈ?
ਸੁਪਨਾ ਵੱਡੇ ਹੋ ਕੇ ਬਣਦਾ
ਹੂੰ।
ਹੂੰ।
ਪੁਲਿਸ ਵਾਲਾ।
ਓ, ਪੁਲਿਸ ਵਾਲਾ ਬਣਨਾ ਹੈ, ਕਿਆ ਬਾਤ।
ਹੂੰ।
ਨਾਲੇ ਖਿਡਾਰੀ ਬਣਨਾ ਨਾਲੇ।
ਤੇ ਖਿਡਾਰੀ ਵੀ ਪੁਲਿਸ ਵਾਲੇ ਦੋਵੇਂ ਬਣਨਾ ਮੈਂ।
ਅੱਛਾ, ਦੋਵੇਂ ਬਣਨਾ।
ਹੂੰ, ਖੇਡਾਂ ਵੀ ਖੇਡੂਗਾ, ਪੁਲਿਸ ਡਿਊਟੀ ਵੀ ਕਰੂਗਾ, ਖਿਡਾਰੀ ਵੀ ਬਣੂਗਾ।
ਹਾਂ, ਠੀਕ ਹੈ।
ਚਲੋ, ਹੋ
ਹੂੰ।
ਚਲੋ ਜੀ, ਬਹੁਤ ਵਧੀਆ ਲੱਗਿਆ ਦੀਦੀ, ਬਹੁਤ ਅੱਛਾ ਪਰਿਵਾਰ ਹੈ ਤੇ ਬਹੁਤ ਸਾਰੇ ਤੁਹਾਨੂੰ ਦੁਆਵਾਂ ਵੀ ਦੇਣਗੇ ਤੇ ਮਿਲਣ ਵੀ ਆਣਾ ਹੋਵੇ ਤਾਂ ਦੀਦੀ ਰਹਿੰਦੇ ਨੇ ਭਾਗਥਲਾ ਨਾ।
ਸਕਦਾ।
ਹਾਂ, ਭਾਗ।
ਹੂੰ।
ਮੈਨੂੰ ਨਹੀਂ ਪਤਾ ਸੀ ਇਸ ਪਿੰਡ ਬਾਰੇ, ਹੁਣ ਪਤਾ ਲੱਗ ਗਿਆ। ਭਾਗਥਲਾ ਤੋਂ ਜਾਣੇ ਜਾਂਦੇ ਨੇ meenu ਜੀ guys veere ਵਾਲੇ। ਬਾਕੀ ਇਹਨਾਂ ਦੇ ਚੈਨਲਸ ਨੂੰ ਤੁਸੀਂ Subscribe ਕਰੋ, ਫੋਲੋ ਕਰੋ ਇੰਸਟਾ ਤੇ ਵੀ, ਵੀਡੀਓ ਨੂੰ ਵੀ ਸ਼ੇਅਰ ਕਰ ਦਿਓ। ਬਣੇ ਰਹੋ ਸਾਡੇ ਨਾਲ, ਧੰਨਵਾਦ।